ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸੀਨੀਅਰ ਜਰਨਲਿਸਟ ਕਰਮਜੀਤ ਸਿੰਘ ਚਿੱਲਾ ਸਾਹਿਬ ਪੰਜਾਬੀ ਟ੍ਰਿਬਿਊਨ ਤੋਂ। ਚਿੱਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ।
ਬਹੁਤ ਬਹੁਤ ਧੰਨਵਾਦ ਗੁਰਜਿੰਦਰ ਜੀ।
ਜੀ ਚਿੱਲਾ ਸਾਹਿਬ, ਪਿਛਲੇ ਦਿਨੀ ਬੜਾ ਰੌਲਾ ਪਿਆ, ਪੰਜਾਬ ਸਰਕਾਰ ਵੀ ਇਸ ਗੱਲ ਨੂੰ ਕਹਿੰਦੀ ਰਹੀ ਕਿ ਅਸੀਂ ਜਿਹੜਾ ਕਿਸਾਨਾਂ ਦੀ ਪਾਣੀ ਦੀ ਸਮੱਸਿਆ, ਇਸ ਪਾਣੀ ਦੀ ਸਮੱਸਿਆ ਨੂੰ ਦੂਰ ਕਰਾਂਗੇ, ਤੇ ਕਿਸਾਨਾਂ ਨੂੰ ਕਹਿੰਦੇ ਵੀ ਰਹੇ ਕਿ ਅਸੀਂ ਤੁਹਾਡੀ ਟੇਲਾਂ ਤੱਕ ਪਾਣੀ ਲੈ ਕੇ ਜਾਵਾਂਗੇ, ਕਿ ਸਰਕਾਰ ਇਹਦੇ 'ਤੇ ਕੰਮ ਵੀ ਕਰ ਰਹੀ ਆ। ਇਹਦੇ ਦੇ ਨਾਲੋਂ ਨਾਲ ਦੋ ਚੀਜ਼ਾਂ ਹੋਰ ਨਾਲ ਜੁੜੀ ਹੋਈਆਂ ਕਿ ਇੱਕ ਤਾਂ ਮਾਲਵਾ ਨਹਿਰ ਦੀ ਗੱਲ ਚੱਲੀ, ਦੂਜੀ ਦਸ਼ਮੇਸ਼ ਨਹਿਰ ਦੀ ਗੱਲ ਚੱਲੀ। ਪਿਛਲੇ ਦਿਨੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਤੁਹਾਡੀਆਂ ਦੋ ਰਿਪੋਰਟਸ ਪਬਲਿਸ਼ ਹੋਈਆਂ ਦਸ਼ਮੇਸ਼ ਨਹਿਰ ਨੂੰ ਲੈ ਕੇ, ਤੇ ਅਸੀਂ ਤੁਹਾਡੇ ਕੋਲੋਂ ਉਹ ਦਸ਼ਮੇਸ਼ ਨਹਿਰ ਬਾਰੇ ਜਾਣ ਕੇ ਦਰਸ਼ਕਾਂ ਅੱਗੇ ਰੱਖਣਾ ਚਾਹੁੰਦੇ ਹਾਂ ਕਿ ਜਿਹੜੀ ਦਸ਼ਮੇਸ਼ ਨਹਿਰ ਹੈ ਇਹ ਕਿੱਥੋਂ ਬਣਨੀ ਆ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਨਿਕਲਣੀ ਆ, ਪੰਜਾਬ ਸਰਕਾਰ ਦਾ ਇਹਦੇ ਦੇ ਉੱਪਰ ਕੀ ਰਵੱਈਆ, ਲੋਕਾਂ ਦਾ ਇਹਦੇ ਦੇ ਉੱਪਰ ਕੀ ਰਵੱਈਆ, ਲੋਕਾਂ ਨੂੰ ਇਹਦੇ 'ਤੇ ਕੀ ਫਾਇਦੇ ਮਿਲਣਗੇ ਤੇ ਕੀ ਆਹ ਸਾਰਾ ਪ੍ਰੋਜੈਕਟ ਹੈ, ਇਹ ਤੁਹਾਡੇ ਕੋਲੋਂ ਚੀਜ਼ਾਂ ਅਸੀਂ ਸਮਝਣਾ ਚਾਹੁੰਦੇ ਹਾਂ। ਮੈਂ ਖੁਦ ਪੰਜਾਬੀ ਟ੍ਰਿਬਿਊਨ ਦੇ ਵਿੱਚ ਤੁਹਾਡੀਆਂ ਜਿਹੜੀਆਂ 2-3 ਦਿਨਾਂ ਦੇ ਵਿੱਚ ਖਬਰਾਂ ਲੱਗੀਆਂ ਦਸ਼ਮੇਸ਼ ਨਹਿਰ ਬਾਰੇ, ਉਹ ਪੜ੍ਹੀਆਂ। ਸਭ ਤੋਂ ਪਹਿਲਾਂ ਚਿੱਲਾ ਸਾਹਿਬ, ਮੈਨੂੰ ਦਸ਼ਮੇਸ਼ ਨਹਿਰ ਬਾਰੇ ਦੱਸੋ ਜੀ।
ਭੰਗੂ ਸਾਹਿਬ, ਇਵੇਂ ਹੈ ਕਿ ਜਿਹੜੀ ਦਸ਼ਮੇਸ਼ ਨਹਿਰ ਹੈ ਇਹ ਕੋਈ ਨਵੀਂ ਤਜਵੀਜ਼ ਨਹੀਂ ਹੈ, ਇਹ ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਇੱਕ ਮਾਮਲਾ ਹੈ। ਹੁਣ ਇਹਨਾਂ ਨੇ ਜਿਹੜੀ ਵਿਉਂਤਬੰਦੀ ਇਹਦੀ ਨਵੀਂ ਕੀਤੀ ਹੈ, ਯਾਨੀ ਕਿ ਨਵੀਂ ਥਾਂ ਨੂੰ ਕੱਢਣ ਲਈ ਸਰਕਾਰ ਨੇ ਨਵੀਂ ਤਜਵੀਜ਼ ਬਣਾਉਣੀ ਆਰੰਭੀ ਹੈ ਇਸ ਸਰਕਾਰ ਨੇ। ਪਹਿਲੀਆਂ ਸਰਕਾਰਾਂ ਵੇਲੇ ਕਿਸੇ ਹੋਰ ਥਾਂ ਨੂੰ, ਉਹਦਾ ਮੈਂ ਵੀ ਤੁਹਾਨੂੰ ਵਿਸਤਾਰ 'ਚ ਜਾਣਕਾਰੀ ਦੇਵਾਂਗਾ, ਪਰ ਜੇ ਮੈਂ ਹੁਣ ਮੌਜੂਦਾ ਦੀ ਦੇਵਾਂ ਤਾਂ ਇਹ ਰੋਪੜ ਕੋਲੋਂ ਲੈ ਕੇ ਆ ਰਹੇ ਨੇ ਤੇ ਇਹਦੇ 'ਚ ਭੰਗੂ ਸਾਹਿਬ ਰੋਪੜ, ਮੋਹਾਲੀ ਤੇ ਪਟਿਆਲਾ, ਇਹ ਤਿੰਨ ਜ਼ਿਲ੍ਹਿਆਂ ਦੇ 54 ਪਿੰਡਾਂ ਦੀ 840 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਇਸ ਦਸ਼ਮੇਸ਼ ਨਹਿਰ ਲਈ, ਜਿਹੜੀ ਨਵੀਂ ਤਜਵੀਜ਼ ਹੈ। ਪਹਿਲਾਂ ਇਹ ਸੀ ਕਿ ਇਹਨੂੰ ਰੋਪੜ ਤੋਂ ਲੈ ਕੇ ਆ ਰਹੇ ਸੀ, ਖਰੜ ਵਾਲੇ ਪਾਸੇ ਨੂੰ ਆਉਣਾ ਸੀ, ਅੱਗੇ ਬੀਰੋ ਮਾਜਰੀ ਤੋਂ ਫਿਰ ਮੋਹਾਲੀ ਪਾਸੇ ਨੂੰ ਮੁੜ ਜਾਣੀ ਸੀ। ਬੀਰੋ ਮਾਜਰੀ ਤੋਂ ਰਾਏਪੁਰ ਕਲਾਂ, ਭਾਗੋ ਮਾਜਰਾ, ਸ਼ਾਮਪੁਰ, ਚਿੱਲਾ, ਮਨੌਲੀ, ਬਾਕਰਪੁਰ, ਛੱਤਬੀੜ ਨੂੰ ਹੁੰਦੀ ਹੋਈ ਇਹਨੇ ਬਨੂੜ ਐਂਟਰ ਕਰਨਾ ਸੀ। ਜਿਹੜੀ ਹੁਣ ਨਵੀਂ ਤਜਵੀਜ਼ ਨਵੀਂ ਸਰਕਾਰ ਨੇ ਬਣਾਈ ਹੈ, ਇਹ ਬੀਰੋ ਮਾਜਰੀ ਵਾਲੇ ਪਾਸੇ ਦੀ ਥਾਂ ਇਹ ਸਿੱਧੀ ਆ ਰਹੀ ਹੈ। ਪਿਛਲਾ ਇਹਦਾ ਏਰੀਆ ਹੈਗਾ ਚੂਹੜ ਮਾਜਰਾ, ਸੈਦਪੁਰ, ਸਵਾੜਾ, ਸੋਏ ਮਾਜਰਾ, ਗਿੱਦੜਪੁਰ, ਚੜਿਆਲਾ ਤੇ ਉਸ ਤੋਂ ਬਾਅਦ ਦੇਵੀ ਨਗਰ, ਅਬਰਾਮਾ, ਅਬਰਾਮਾ ਤੋਂ ਬਾਅਦ ਤਸੌਲੀ, ਤਸੌਲੀ ਤੋਂ ਅੱਗੇ ਫਿਰ ਹੁਲਕਾ, ਮਾਨਕਪੁਰ, ਉੱਚਾ ਖੇੜਾ, ਨੰਡਿਆਲੀ ਤੇ ਬੂਟਾ ਸਿੰਘ ਵਾਲਾ, ਜੰਗਪੁਰਾ, ਖਾਸ ਕਰ ਇਹਨਾਂ ਪਿੰਡਾਂ ਨੂੰ ਹੁੰਦੀ ਹੋਈ ਇਹ ਛੜਬੜ ਕੋਲੇ ਘੱਗਰ ਤੱਕ ਦੀ ਇਹਨਾਂ ਨੇ ਤਜਵੀਜ਼ ਜਿਹੜੀ ਤਾਜ਼ਾ ਹਾਲੇ ਤੱਕ ਬਣੀ ਹੋਈ ਹੈ। ਅੱਗੇ ਘੱਗਰ ਤੋਂ ਬਾਅਦ ਇਹ ਘੱਗਰ ਨੂੰ ਟਪਾ ਕੇ ਅੱਗੇ ਕਿੱਥੇ ਨੂੰ ਲੈ ਕੇ ਜਾਂਦੇ ਨੇ, ਉਹਦੇ ਬਾਰੇ ਹਜੇ ਕੋਈ ਵੇਰਵਾ ਨਹੀਂ ਦਿੱਤਾ ਗਿਆ। ਤੇ ਜਿਹੜੀ ਨਵੀਂ ਤਜਵੀਜ਼ ਹੈ ਭੰਗੂ ਸਾਹਿਬ ਦਸ਼ਮੇਸ਼ ਨਹਿਰ ਦੀ, ਇਸ ਦਾ ਇਹਨਾਂ ਨੇ ਸਮਾਜਿਕ ਪ੍ਰਭਾਵ ਮੁਲਾਂਕਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਇੱਕ ਟੀਮ ਤੋਂ, ਡਿਪਾਰਟਮੈਂਟ ਤੋਂ ਕਰਵਾਇਆ, ਜਿਨ੍ਹਾਂ ਨੇ ਸਾਰੇ 84 ਜਿੰਨੇ ਵੀ 54 ਪਿੰਡ ਸੀ ਉਹਨਾਂ ਪਿੰਡਾਂ ਦਾ ਸਰਵੇ ਕੀਤਾ, ਜਿਨ੍ਹਾਂ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਆ ਰਹੀਆਂ ਸੀ, ਤੁਹਾਡੇ ਤੇ ਕੀ ਪ੍ਰਭਾਵ ਪੈਣਗੇ, ਤੁਹਾਡੇ ਇਹ ਜਿਹੜੇ ਨੰਬਰ ਨੇ ਜਿਨ੍ਹਾਂ 'ਚ ਇਹਨਾਂ ਨੇ ਤਜਵੀਜ਼ ਕੀਤੀ ਹੈ, ਹਾਲੇ ਉਹਦੇ 'ਚ ਸੋਧ ਵੀ ਹੋ ਸਕਦੀ ਹੈ, ਇਹ ਕੋਈ ਫਾਈਨਲ ਨਹੀਂ ਹੈਗਾ ਭੰਗੂ ਸਾਹਿਬ ਕਿ ਫਾਈਨਲ ਇਹ, ਉਹਦੇ 'ਚ ਹੋ ਸਕਦਾ ਇੱਧਰ ਉੱਧਰ ਵੀ ਮਾੜਾ ਮੋਟਾ ਹੋ ਜਾਵੇ।
ਜੀ,
ਉਹਦੇ 'ਚ ਕਿੰਨੇ ਮਕਾਨ ਆਉਣਗੇ, ਕਿੰਨੇ ਦਰਖਤ ਆਉਣਗੇ, ਕਿੰਨੇ ਕੋਠੇ ਆਉਣਗੇ, ਕਿੰਨੇ ਟਿਊਬਵੈੱਲ ਆਉਣਗੇ, ਇਹ ਸਾਰਿਆਂ ਦਾ ਉਹਨਾਂ ਨੇ ਮੁਲਾਂਕਣ ਕੀਤਾ ਟੀਮ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਪਬਲਿਕ, ਪਹਿਲਾਂ ਇਹ ਸਮਾਜਿਕ ਪ੍ਰਭਾਵ ਮੁਲਾਂਕਣ ਕੀਤਾ, ਉਸ ਤੋਂ ਬਾਅਦ ਪਬਲਿਕ ਹੀਅਰਿੰਗ ਵੀ ਕੀਤੀ। ਜਿਹੜਾ ਸਮਾਜਿਕ ਪ੍ਰਭਾਵ ਮੁਲਾਂਕਣ ਸੀ ਉਹ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਕਰਕੇ ਆਏ ਹੋ ਭੰਗੂ ਸਾਹਿਬ, ਤੇ ਜਿਹੜਾ ਪਬਲਿਕ ਹੀਅਰਿੰਗ ਸੀ ਉਹ 6-6 ਪਿੰਡ ਇੱਕ ਇੱਕ ਥਾਂ ਤੇ ਬੁਲਾ ਕੇ, 6 ਤੋਂ 8 ਪਿੰਡ ਇੱਕ ਇੱਕ ਥਾਂ ਤੇ ਬੁਲਾ ਕੇ ਉਹਨਾਂ ਨੇ ਮੁਲਾਂਕਣ ਕੀਤਾ।
ਜੀ
ਤੇ ਉਹਦੇ 'ਚ ਬਹੁਤ ਸਾਰੇ ਜਿਹੜੇ ਇਸ ਖੇਤਰ ਦੇ, ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਬਨੂੜ ਵਾਲੇ ਪਾਸੇ ਦੇ, ਬਹੁਤ ਸਾਰੇ ਪਿੰਡਾਂ ਦੇ ਕਿਸਾਨਾਂ ਨੇ ਲਗਭਗ ਕਿਹਾ ਵੀ ਸਾਨੂੰ ਇਹ ਨਵੀਂ ਨਹਿਰ ਜਿਹੜੀ ਮਨਜ਼ੂਰ ਨਹੀਂ। ਉਹਨਾਂ ਦਾ ਤਰਕ ਇਹ ਸੀ ਵੀ ਸਾਡੇ ਕੋਲ ਜ਼ਮੀਨਾਂ ਘੱਟ ਨੇ ਜੀ, ਸਾਡੇ ਕੋਲ ਇੱਥੇ ਪਹਿਲਾਂ ਹੀ ਸੜਕੀ ਪ੍ਰੋਜੈਕਟ ਨਿਕਲੇ ਹੋਏ ਨੇ, ਸਾਡੇ ਕੋਲ ਪਾਣੀ ਹੁਣ ਅਸੀਂ 6-6 ਲੱਖ ਦਾ 7-7 ਲੱਖ ਰੁਪਏ ਲਾ ਕੇ ਡੂੰਘੇ ਟਿਊਬਵੈੱਲ ਵੀ ਕਰਾ ਲਏ ਨੇ, ਵੀ ਜੇ ਤੁਸੀਂ ਚਲਾਉਣੀ ਚਾਹੁੰਦੇ ਹੋ ਤਾਂ ਉਹਨਾਂ ਨੇ ਇਹ ਵੀ ਮੰਗ ਕਰਦੇ ਰਹੇ। ਲਗਭਗ ਮੈਂ ਜਾਂਦਾ ਰਿਹਾ ਪਬਲਿਕ ਹੀਅਰਿੰਗ ਤੇ ਵੀ, ਜਿਹੜਾ ਸਤਲੁਜ SYL ਜਿਹੜੀ ਵਿਵਾਦਗ੍ਰਸਤ ਪਹਿਲਾਂ ਹੈਗੀ ਹੈ, ਕਿਉਂਕਿ ਉਹ ਨੇੜੇ ਦੇ ਫਾਸਲੇ ਤੇ ਹੈ, ਇਹ ਹੇਠੇ ਵਾਲੇ ਪਾਸੇ ਨੂੰ ਆਏਗੀ, ਵੀ ਤੁਸੀਂ ਪੰਜਾਬ ਤੱਕ ਕੋਈ ਉਹ ਚਲਾ ਲਓ, ਬਣੀ ਬਣਾਈ ਨਹਿਰ ਹੈ, ਵੀ ਨਵੀਂ ਬਣਾਉਣ ਦੀ ਥਾਂ ਤੁਸੀਂ ਕਿਵੇਂ ਖਰਚੋਗੇ। ਅੱਛਾ, ਲੋਕਾਂ ਦਾ ਜਿਹੜਾ ਇਹਦੇ ਪਿਛਲੇ ਪਾਸੇ ਵਾਲਾ ਕਾਰਨ ਉਹ ਇਹ ਹੈ, ਤਰਕ ਤਾਂ ਇਹ ਦਿੰਦੇ ਨੇ, ਪਰ ਉਹਨਾਂ ਦਾ ਕਾਰਨ ਇਹ ਹੈ ਕਿ ਇੱਥੇ ਜੀ ਜਿਹੜੇ, ਕਿਉਂਕਿ ਮੋਹਾਲੀ ਦੇ ਨੇੜੇ ਆ ਰਹੇ ਨੇ ਆਪਣਾ ਭੰਗੂ ਸਾਹਿਬ ਇਹ ਪਿੰਡ ਜ਼ਿਆਦਾਤਰ, ਤੇ ਲੋਕਾਂ ਨੂੰ ਲੱਗਦਾ ਵੀ ਇੱਥੇ ਹਾਊਸਿੰਗ ਪ੍ਰੋਜੈਕਟ ਆਉਣਗੇ, ਇੱਥੇ ਰੀਅਲ ਅਸਟੇਟ ਆਊਗਾ, ਸਾਡੀਆਂ ਜ਼ਮੀਨਾਂ ਮਹਿੰਗੀਆਂ ਹੋਣਗੀਆਂ, ਵੀ ਜੇ ਨਹਿਰ ਬਣ ਗਈ ਤਾਂ ਇੱਥੇ ਪ੍ਰੋਜੈਕਟ ਪਾਸ ਨਹੀਂ ਹੋਣਗੇ, ਫਿਰ ਕਿਤੇ ਸਾਡੀਆਂ ਜ਼ਮੀਨਾਂ ਦੇ ਜਿਹੜੇ ਰੇਟ ਘੱਟ ਨਾ ਜਾਣ।
ਜੀ
ਅਸਲੀਅਤ ਇਹ ਹੈ ਉਹਨਾਂ ਦੇ ਪਿੱਛੇ। ਹਾਲਾਂਕਿ ਦੇਖੋ ਦਸ਼ਮੇਸ਼ ਨਹਿਰ ਜੇ ਬਣਦੀ ਹੈ, ਹਾਲਾਂਕਿ ਬੜਾ ਔਖਾ ਤੇ ਗੁੰਝਲਦਾਰ ਮਾਮਲਾ ਹੈ ਵੀ ਇਹ ਬਣੇਗੀ ਜਾਂ ਨਹੀਂ, ਬਹੁਤ ਟੇਢੀ ਖੀਰ ਹੈ, ਪਰ ਜੇ ਬਣਦੀ ਹੈ ਤਾਂ ਫਿਰ ਇਹਦਾ ਫਾਇਦਾ ਘੱਟੋ ਘੱਟ ਪੀਣ ਵਾਲਾ ਪਾਣੀ ਅਗਲੀਆਂ ਜਨਰੇਸ਼ਨ, ਆਪਾਂ ਬਹੁਤ ਚਿੰਤਤ ਹਾਂ ਵੀ ਪਾਣੀ ਧਰਤੀ ਥੱਲੇ ਨਹੀਂ ਰਿਹਾ, ਲਗਾਤਾਰ ਪਾਣੀ 2 ਤੋਂ 3 ਮੀਟਰ ਪਾਣੀ ਹਰ ਸਾਲ ਥੱਲੇ ਚਲਿਆ ਜਾਂਦਾ ਹੈ, ਤੇ ਉਸ ਸੰਦਰਭ ਵਿੱਚ ਜੇ ਆਪਾਂ ਦੇਖੀਏ ਤਾਂ ਨਹਿਰਾਂ ਦੀ ਬਹੁਤ ਲੋੜ ਹੈ, ਬਹੁਤ ਜ਼ਰੂਰੀ ਨੇ।
ਜੀ ਚਿੱਲਾ ਸਾਹਿਬ ਜੀ, ਇੱਕ ਹੋਰ ਦੱਸਿਓ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਗੱਲ ਦਾ, ਮੈਜੋਰਟੀ ਜਿਹੜੇ ਲੋਕ ਨੇ ਪਿੰਡਾਂ ਦੇ ਉਹ ਕਿਹੜਾ ਤਰਕ ਦਿੰਦੇ ਨੇ ਇਸ ਨਹਿਰ ਨੂੰ ਲੈ ਕੇ ਕਿ ਸਾਨੂੰ ਵੱਡੇ ਨੁਕਸਾਨ ਹੋਣ ਦੇ ਕਿਹੜੇ ਖਦਸ਼ੇ ਨੇ, ਜਾਂ ਕੁਝ ਲੋਕ ਇਹ ਵੀ ਕਹਿੰਦੇ ਹੋਣਗੇ ਚੰਗਾ ਜੇਕਰ ਨਹਿਰ ਨਿਕਲ ਜੇ।
ਹਾਲਾਂਕਿ
ਜ਼ਿਆਦਾ ਲੋਕ ਨਹਿਰ ਨਾ ਨਿਕਲਣ ਦੇ ਪੱਖ ਦੇ ਵਿੱਚ ਨੇ ਜਾਂ ਜ਼ਿਆਦਾ ਲੋਕ ਨਹਿਰ ਨਿਕਲਣ ਦੇ ਪੱਖ 'ਚ ਨੇ?
ਭੰਗੂ, ਮੈਂ ਸਾਰੇ ਪਿੰਡਾਂ ਦੀ ਪਬਲਿਕ ਹੀਅਰਿੰਗ ਤੇ ਗਿਆ, ਇੱਕ ਵੀ ਵਿਅਕਤੀ ਨੇ ਨਹਿਰ ਦੇ ਹੱਕ 'ਚ ਹਾਮੀ ਨਹੀਂ ਭਰੀ। ਉਹਨਾਂ ਨੇ ਰਿਕਾਰਡਡ ਕਰਵਾਏ ਨੇ ਆਪਣੇ ਬਿਆਨ, ਜਿਹੜੀ ਟੀਮ ਆਈ ਸੀ ਪੰਜਾਬ ਯੂਨੀਵਰਸਿਟੀ ਦੀ ਉਹਦੇ ਕੋਲੇ, ਕਿ ਸਾਨੂੰ ਇਹ ਨਹਿਰ ਮਨਜ਼ੂਰ ਨਹੀਂ ਹੈ ਜੀ, ਸਾਡੀ ਨਹਿਰ ਨਾ ਕੱਢੀ ਜਾਵੇ, ਇਹ ਤਜਵੀਜ਼ ਵਾਪਸ ਲਈ ਜਾਵੇ। ਉਹਨਾਂ ਦਾ ਵਾਰ-ਵਾਰ ਇਹੀ ਉਹ ਕਹਿਣਾ ਸੀ, ਸਾਡੇ ਜੀ ਇੱਥੇ ਪਾਣੀ ਦੀ ਮਾਰ ਪੈ ਜਾਊਗੀ ਜੀ, ਇੱਥੇ ਨਹਿਰ ਨਾਲ ਪਾਣੀ ਦਾ ਡੱਕ ਲੱਗ ਜਾਊਗਾ ਜੀ, ਸਾਡੀਆਂ ਜ਼ਮੀਨਾਂ ਦਾ ਨੁਕਸਾਨ ਹੋਏਗਾ, ਸਾਡੀਆਂ ਜ਼ਮੀਨਾਂ ਵੰਡੀਆਂ ਜਾਣਗੀਆਂ, ਸਾਡੀਆਂ ਜ਼ਮੀਨਾਂ ਘੱਟ ਨੇ। ਉਹ ਇਹ ਤਰਕ ਉਹਨਾਂ ਨੂੰ ਦਿੰਦੇ ਰਹੇ ਨੇ ਵੀ ਇੱਥੇ ਪਹਿਲਾਂ ਹੀ ਜਿਹੜੇ ਹੈਗੇ ਨੇ ਪ੍ਰੋਜੈਕਟ ਚੱਲਦੇ ਨੇ, ਤੁਸੀਂ ਇਹਨੂੰ ਪੁਰਾਣੀ ਥਾਂ ਤੇ ਕੱਢੋ, ਇਹ ਨਵੀਂ ਕਿਉਂ ਕੱਢ ਰਹੇ ਹੋ? ਮੈਂ 8 ਤੇ 8 16 ਪਿੰਡਾਂ ਦੀ ਮੈਂ ਪਬਲਿਕ ਹੀਅਰਿੰਗ ਸੁਣੀ ਆਪਣਾ ਭੰਗੂ ਸਾਹਿਬ, ਕੋਲ ਜਾ ਕੇ 3-3 ਘੰਟੇ ਬਹਿ ਕੇ, ਤੇ ਉਹਨਾਂ 'ਚ ਘੱਟੋ ਘੱਟ ਵੀ ਹਰ ਥਾਂ ਤੇ 30 ਤੋਂ 40 ਜਿਹੜੇ ਵਿਅਕਤੀ ਸੀ ਜਾਂ ਕਿਸਾਨ ਸੀ ਉਹ ਸ਼ਾਮਲ ਹੁੰਦੇ ਸੀ ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਸੀ, ਤੇ ਉਹ ਵਿਰੋਧ ਕਰਦੇ ਸੀ ਵੀ ਅਸੀਂ ਨਹੀਂ ਦੇਣੀ।
ਜੀ।
ਇੱਕ ਵੀ ਵਿਅਕਤੀ ਨੇ ਦੋ ਥਾਵਾਂ ਤੇ, ਮੈਂ ਜਿਹੜੀ ਇੱਕ ਦੇਵੀ ਨਗਰ ਵਰਾਵਾਂ 'ਚ ਪਬਲਿਕ ਹੀਅਰਿੰਗ 'ਚ ਮੈਂ ਗਿਆ ਸੀ 8 ਪਿੰਡਾਂ ਦੀ, ਤੇ ਦੂਜੀ ਬੂਟਾ ਸਿੰਘ ਵਾਲਾ ਦੇ ਜਿਹੜੇ ਗੁਰਦੁਆਰਾ ਸਿੰਘ ਸ਼ਹੀਦਾਂ 'ਚ ਹੋਈ ਸੀ, ਉੱਥੇ ਵੀ 8 ਪਿੰਡਾਂ ਦਾ ਇਕੱਤਰਤਾ ਸੀ, ਤੇ ਦੋਵਾਂ ਥਾਵਾਂ ਤੇ ਇੱਕ ਵੀ ਵਿਅਕਤੀ ਨੇ ਨਹਿਰ ਲਈ ਹਾਮੀ ਨਹੀਂ ਭਰੀ। ਉਹਨਾਂ ਨੇ ਇਹ ਕਿਹਾ ਵੀ ਨਹੀਂ, ਨਹਿਰ ਨਿਕਲਣੀ ਨਹੀਂ ਚਾਹੀਦੀ। ਤੇ ਜਿਹੜਾ ਮੈਨੂੰ ਇਵੇਂ ਲੱਗਦਾ ਬਤੌਰ ਪੱਤਰਕਾਰ ਭੰਗੂ ਸਾਹਿਬ ਕਿ ਜਿਹੜੀ ਨਹਿਰ ਹੈ, ਜਿਹੜਾ ਹੁਣ ਸਰਕਾਰ ਨੇ ਦਸ਼ਮੇਸ਼ ਨਹਿਰ ਦੀ ਤਜਵੀਜ਼ ਆਰੰਭੀ ਹੈ, ਸਰਵੇ ਵੀ ਕਰਾਇਆ ਹੈ, ਸਾਰਾ ਕੁਝ ਕੀਤਾ ਹੈ, ਚਲੋ ਬਹੁਤ ਜ਼ਰੂਰੀ ਹੈ, ਪਰ ਜੇ ਆਪਾਂ ਪਿੱਛੇ ਝਾਤੀ ਮਾਰੀਏ ਤਾਂ ਇਹ ਇਸ ਨਹਿਰ ਲਈ ਸੈਂਟਰਲ ਵਾਟਰ ਕਮਿਸ਼ਨ ਤੋਂ ਮਨਜ਼ੂਰੀ ਲੈਣੀ, ਸੈਂਟਰਲ ਵਾਟਰ ਕਮਿਸ਼ਨ ਤੋਂ ਮਨਜ਼ੂਰੀ ਲੈਣੀ ਪੈਣੀ ਹੈ ਪੰਜਾਬ ਸਰਕਾਰ ਨੂੰ।
ਜੀ। ਜੀ।
ਤੇ ਮੇਰੀ ਜਾਣਕਾਰੀ ਤਾਂ ਇਹ ਵੀ ਹੈ ਵੀ ਹਾਲੇ ਤਾਂ ਪੰਜਾਬ ਸਰਕਾਰ ਨੇ, ਹਾਲਾਂਕਿ ਇਹ ਨਹਿਰ ਤਾਂ ਕਿਉਂਕਿ ਸਤਲੁਜ ਯਮੁਨਾ ਲਿੰਕ ਨਹਿਰ ਹੈ ਜਿਹੜੀ ਵਿਵਾਦਗ੍ਰਸਤ ਨਹਿਰ ਹੈ, ਉਹਦੇ ਨਾਲ ਜੁੜਿਆ ਹੋਇਆ ਇਹਦਾ ਮਾਮਲਾ ਦਸ਼ਮੇਸ਼ ਨਹਿਰ ਦਾ ਤਾਂ, ਪਰ ਜਿਹੜੀ ਮਾਲਵਾ ਨਹਿਰ ਹੈ ਉਹਦਾ ਕਿਸੇ ਨਾਲ ਨਹੀਂ ਜੁੜਿਆ, ਪੰਜਾਬ ਦਾ ਅੰਦਰੂਨੀ ਪਾਰਟ ਹੈ, ਕਹਿੰਦੇ ਹਾਲੇ ਉਹ ਵੀ ਆਰੰਭ ਨਹੀਂ ਹੋਈ।
ਜੀ।
ਮੇਰੀ ਜਾਣਕਾਰੀ ਇਹ ਹੈ, ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਦਾ ਟੱਕ ਵੀ ਲਗਾ ਕੇ ਆਏ ਸੀ, ਮੇਰੇ ਲਗਭਗ ਸਾਲ ਹੋਣ ਵਾਲਾ ਹੋ ਗਿਆ ਹੋਏਗਾ। ਤੇ ਜਿਹੜੀ ਇਹ ਦਸ਼ਮੇਸ਼ ਨਹਿਰ ਸੀ, ਜੇ ਮੈਂ ਪਿੱਛੇ ਚਲਿਆ ਜਾਵਾਂ ਥੋੜਾ ਜਿਹਾ ਆਪਣਾ ਭੰਗੂ ਸਾਹਿਬ, ਇਹ ਜਿਹੜੀ ਦਸ਼ਮੇਸ਼ ਨਹਿਰ ਹੈ ਨਾ ਜੀ, ਇਹ ਸਿੰਚਾਈ ਵਿਭਾਗ ਲਈ ਸੋਨੇ ਦੀ ਖਾਣ ਬਣ ਗਈ ਇਹ ਨਹਿਰ।
ਜੀ।
ਤੁਸੀਂ ਹੁਣ ਮੈਨੂੰ ਪੁੱਛੋਗੇ ਕਿਵੇਂ?
ਓਕੇ। ਜੀ।
ਦੇਖੋ, ਇਹ ਜਿਹੜੀ ਜਦੋਂ ਸਤਲੁਜ ਯਮੁਨਾ ਲਿੰਕ ਨਹਿਰ ਦੀ ਉਸਾਰੀ ਹੋ ਰਹੀ ਸੀ, ਤੇ ਫਿਰ ਤੁਹਾਨੂੰ ਸਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਸਾਰੇ ਮਜ਼ਦੂਰ ਅੱਤਵਾਦ ਦੇ ਦਿਨਾਂ ਦੌਰਾਨ, ਖਾੜਕੂਵਾਦ ਦੇ ਦਿਨਾਂ ਦੌਰਾਨ ਮਾਰੇ ਗਏ ਸੀ, ਤੇ ਉਸ ਤੋਂ ਬਾਅਦ ਨਹਿਰ ਦਾ ਕੰਮ ਬੰਦ ਹੋ ਗਿਆ ਸੀ। ਤੇ ਜਿਹੜੀ ਪਹਿਲੀ ਨਹਿਰ ਹੈ ਉਹਦੇ 'ਚ ਵੀ ਇੱਕ ਪੰਜਾਬ ਨੂੰ ਪਾਣੀ ਦੇਣ ਲਈ ਸਕੀਮਾਂ ਬਣਾਈਆਂ ਹੋਈਆਂ ਸੀ ਅਲੱਗ-ਅਲੱਗ, ਪੰਜਾਬ ਪੋਰਸ਼ਨ ਪਾਰਟ ਜਿਹੜੀਆਂ ਤਿੰਨ, ਉਹਦੇ ਤਹਿਤ ਪੰਜਾਬ ਨੂੰ ਪਾਣੀ ਮਿਲਣਾ ਸੀ।
ਉਹਦੇ ਲਈ 1989 ਤੇ 90 ਚ ਜਿਹੜਾ ਹੁਣ ਜਿਹਨੂੰ ਦਸ਼ਮੇਸ਼ ਨਹਿਰ ਦਾ ਨਾਂ ਦਿੱਤਾ ਗਿਆ ਭੰਗੂ ਸਾਹਿਬ, ਪਹਿਲਾਂ ਇਹਨੂੰ ਬਨੂੜ ਨਹਿਰ ਦਾ ਨਾਂ ਦਿੱਤਾ ਹੋਇਆ ਸੀ।
ਬਨੂੜ ਕੈਨਾਲ ਕਹਿੰਦੇ ਸੀ ਉਦੋਂ।
ਬਿਲਕੁਲ ਜੀ।
ਜੀ।
ਤੇ ਬੀਰੋ ਮਾਜਰੀ ਤੋਂ ਛੱਤਬੀੜ ਵਾਲੇ ਪਾਸੇ ਆਣੀ ਸੀ, ਅੱਗੇ ਬਨੂੜ ਆਣੀ ਸੀ। ਇੱਕ ਬਨੂੜ ਕਨਾਲ ਵੈਸੇ ਘੱਗਰ ਤੋਂ ਪਿੱਛੇ ਚੱਕ ਕੇ ਇੱਧਰ ਬਣਾਈ ਵੀ ਗਈ ਹੈ, ਘੱਗਰ ਦੇ ਪਾਣੀ ਨਾਲ ਚੱਲ ਵੀ ਰਹੀ ਹੈ, 25-30 ਪਿੰਡਾਂ ਨੂੰ ਉਹਦਾ ਬਹੁਤ ਸਾਰਾ ਫਾਇਦਾ ਹੈ।
ਜੀ।
ਤੇ ਜਿਹੜੀ ਇਹ ਨਹਿਰ ਸੀ, ਇਹ ਤਾਂ ਪਹਿਲਾਂ ਬਨੂੜ ਕਨਾਲ ਦੇ ਨਾਂ ਤੇ ਜਾਂ SYL ਦੇ ਜਿਹੜੇ ਪੰਜਾਬ ਪੋਰਸ਼ਨ ਪਾਰਟ 3 ਦੇ ਨਾਂ ਤੇ ਇਸ ਲਈ ਜ਼ਮੀਨ ਵੀ ਐਕਵਾਇਰ ਕੀਤੀ ਗਈ ਸੀ, ਜਿਹਦੇ ਚ ਮੋਹਾਲੀ ਤੇ ਖਰੜ ਜਿਹੜੀਆਂ ਤਹਿਸੀਲਾਂ ਨੇ ਭੰਗੂ ਸਾਹਿਬ, ਉਹਨਾਂ ਦੀ 620 ਏਕੜ ਜ਼ਮੀਨ ਐਕਵਾਇਰ ਕੀਤੀ ਸੀ ਸਰਕਾਰ ਨੇ 1989 ਤੇ 1990 ਚ ਕਨਾਲ ਕੱਢਣ ਲਈ।
ਜੀ।
ਤੇ ਜ਼ਮੀਨ ਜੇ ਤੁਸੀਂ ਹੁਣ ਮੈਨੂੰ ਪੁੱਛੋ ਕਿ ਕਿੰਨੇ ਪੈਸਿਆਂ 'ਚ ਐਕਵਾਇਰ ਕੀਤੀ ਗਈ ਸੀ, ਇਹ ਤਿੰਨ ਥਾਵਾਂ ਤੇ ਤਿੰਨ ਤਰੀਕਿਆਂ ਨਾਲ ਇਹਨੂੰ ਵੰਡ ਕੇ ਗੈਰ ਮੁਮਕਿਨ, ਚਾਹੀ ਤੇ ਬਰਾਨੀ, 24 ਤੋਂ ਲੈ ਕੇ 40,000 ਰੁਪਏ ਪ੍ਰਤੀ ਏਕੜ ਦੇ ਜਿਹੜੀ ਹੈਗੀ ਹੈ ਰੇਟ ਥੱਲੇ ਇਹ ਜ਼ਮੀਨ ਐਕਵਾਇਰ ਕੀਤੀ ਗਈ ਸੀ 1989 ਤੇ 90 'ਚ। ਤੇ ਜਦੋਂ ਫਿਰ ਨਹਿਰ ਬੰਦ ਹੋ ਗਈ, ਇਹ ਜਿਹੜਾ ਕੰਮ ਬੰਦ ਹੋ ਗਿਆ ਨਹਿਰ ਦਾ, ਫਿਰ ਇਹ ਸਾਰਾ ਕੰਮ, ਕਿਉਂਕਿ ਅਜੇ ਕਨਾਲਾਂ ਬਣਨੀਆਂ ਸ਼ੁਰੂ ਨਹੀਂ ਹੋਈਆਂ ਸੀ। ਹਾਲਾਂਕਿ ਇੱਕ ਸੂਆ ਜਿਹੜਾ ਖੇੜਾ ਗੱਜੂ ਤੋਂ ਪਰੇ ਪਰਲੇ ਪਾਸੇ ਨੂੰ ਜਾ ਰਿਹਾ, ਉਹ ਬਣਿਆ ਹੋਇਆ ਵੀ ਹੈਗਾ, ਅੱਜ ਵੀ ਗਵਾਹੀ ਭਰਦਾ ਬਣਿਆ ਹੋਇਆ ਸੂਆ। ਤੇ ਭੰਗੂ ਸਾਹਿਬ, ਜਦੋਂ ਇਹ ਬੰਦ ਹੋ ਗਈ ਨਾ ਜੀ, ਫਿਰ 1998 ਚ ਤੁਹਾਨੂੰ ਯਾਦ ਹੋਊਗਾ ਕਿ 1999 ਚ ਖਾਲਸਾ ਪੰਥ ਦਾ 300 ਸਾਲਾ ਜਿਹੜਾ ਜਨਮ ਸ਼ਤਾਬਦੀ ਸੀ। ਉਸ ਵੇਲੇ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਤੇ ਕੈਪਟਨ ਕਮਲਜੀਤ ਵਿੱਤ ਮੰਤਰੀ ਸੀ ਉਸ ਸਰਕਾਰ 'ਚ। 1997 ਤੋਂ 2002 ਵਾਲੀ ਜਿਹੜੀ ਸਰਕਾਰ ਸੀ ਅਕਾਲੀ ਦਲ ਦੀ, ਉਹਦੇ 'ਚ ਕੈਪਟਨ ਕਮਲਜੀਤ ਸਿੰਘ ਜਿਹੜੇ ਸਵਰਗਵਾਸੀ ਵਿੱਤ ਮੰਤਰੀ ਸੀ ਉਸ ਸਰਕਾਰ 'ਚ, ਤੇ ਉਹਨਾਂ ਨੇ ਬਨੂੜ ਇਲਾਕੇ ਦੇ ਲੋਕਾਂ ਨੂੰ ਤੇ ਖਾਸ ਕਰਕੇ ਜਿਹੜਾ ਰੂਪਨਗਰ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੀ 3,21,000 ਏਕੜ ਰਕਬੇ ਨੂੰ ਨਹਿਰੀ ਪਾਣੀ ਦੀ ਸਿੰਚਾਈ ਨਾਲ ਜੋੜਨ ਲਈ ਪਿੰਡਰ ਸਾਹਿਬ 1999 ਚ ਖਾਲਸਾ ਪੰਥ ਨੂੰ ਤੋਹਫੇ ਦੇ ਨਾਂ ਤੇ ਦਸ਼ਮੇਸ਼ ਨਹਿਰ ਦਾ ਇੱਕ ਨਵਾਂ ਪ੍ਰੋਜੈਕਟ ਬਣਾ ਕੇ ਐਲਾਨ ਕੀਤਾ ਸੀ। ਇਹ ਬੇਸਿਕਲੀ ਤਾਂ ਜਿਹੜੀਆਂ 1900 ਪੁਰਾਣੀਆਂ SYL ਦੀਆਂ ਸਕੀਮਾਂ ਸੀ, ਉਹਨਾਂ ਸਕੀਮਾਂ ਤਹਿਤ ਪੰਜਾਬ ਜਿਹੜਾ ਪੋਰਸ਼ਨ ਮੈਂ ਤੁਹਾਨੂੰ ਦੱਸ ਕੇ ਹਟਿਆ ਪਾਰਟ 3, ਉਹਦੀਆਂ ਸਕੀਮਾਂ ਸੀ ਵੱਖ-ਵੱਖ, ਤੇ ਉਹਦੇ ਤਹਿਤ ਜਿਹੜੀ ਅਪਰ ਬ੍ਰਾਂਚ ਕਨਾਲ ਤੇ ਲੋਅਰ ਬ੍ਰਾਂਚ ਕਨਾਲ, ਇਹਨਾਂ ਦੋ ਸਕੀਮਾਂ ਦਾ ਨਵਾਂ ਨਾਂ ਦਸ਼ਮੇਸ਼ ਕਨਾਲ ਨਵਾਂ ਪ੍ਰੋਜੈਕਟ ਬਣਾਇਆ ਸੀ ਕੈਪਟਨ ਕਮਲਜੀਤ ਨੇ, ਤਾਂ ਕਿ ਵੀ ਇਹਦਾ SYL ਨਾਲ ਵੀ ਕੋਈ ਸੰਬੰਧ ਨਾ ਰਹੇ ਤੇ ਲੋਕਾਂ ਨੂੰ ਪਾਣੀ ਵੀ ਮਿਲੇ। ਉਹਨਾਂ ਨੇ 1998 ਵਿੱਚ ਇਹਦੀ ਮਨਜ਼ੂਰੀ ਲੈਣ ਲਈ ਇਹ ਜਿਹੜਾ ਦਸ਼ਮੇਸ਼ ਕਨਾਲ ਦਾ ਨਵਾਂ ਪ੍ਰੋਜੈਕਟ ਬਣਾਇਆ ਸੀ ਭੰਗੂ ਸਾਹਿਬ, ਇਹਨੂੰ ਭੇਜਿਆ ਸੀ ਸੈਂਟਰਲ ਵਾਟਰ ਕਮਿਸ਼ਨ CWC, ਜਿਹਨੂੰ ਕੇਂਦਰੀ ਜਲ ਕਮਿਸ਼ਨ ਵੀ ਕਹਿੰਦੇ ਆ।
ਜੀ। ਜੀ।
ਤੇ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 1998 ਦਾ ਭੇਜਿਆ ਹੋਇਆ ਪ੍ਰੋਜੈਕਟ ਸੈਂਟਰਲ ਵਾਟਰ ਕਮਿਸ਼ਨ ਨੇ ਜਿਹੜਾ ਦਸ਼ਮੇਸ਼ ਨਹਿਰ ਦਾ ਸੀ, ਉਹ ਨਾ ਤਾਂ ਮਨਜ਼ੂਰ ਕੀਤਾ ਅੱਜ ਤੱਕ ਤੇ ਨਾ ਹੀ ਰਿਜੈਕਟ ਕੀਤਾ।
ਅੱਜ ਤੱਕ ਵੀ ਜਿਹੜਾ ਪ੍ਰੋਜੈਕਟ ਹੈ 1998 ਦਾ ਕੈਪਟਨ ਕਮਲਜੀਤ ਸਿੰਘ ਨੇ ਬਣਾਇਆ ਸੀ। ਕੈਪਟਨ ਕਮਲਜੀਤ ਸਿੰਘ ਇਸ ਨਹਿਰ ਲਈ ਬਜਟ 'ਚ ਪੈਸੇ ਵੀ ਰੱਖਦੇ ਸੀ ਹਰ ਸਾਲ, ਜਿੰਨੀ ਸਮਾਂ ਵਿੱਤ ਮੰਤਰੀ ਰਹੇ 97 ਤੋਂ 2002 ਤੱਕ। ਪਰ ਕਿਉਂਕਿ ਇੱਕ ਸੈਂਟਰਲ ਵਾਟਰ ਕਮਿਸ਼ਨ ਨੇ ਇਹਨੂੰ ਮਨਜ਼ੂਰੀ ਨਹੀਂ ਦਿੱਤੀ, ਤੇ ਸਵੀਕਾਰ ਵੀ ਨਹੀਂ ਕੀਤਾ ਤੇ ਸਵੀਕਾਰ ਵੀ ਨਹੀਂ ਕੀਤਾ, ਨਾ ਰਿਜੈਕਟ ਕੀਤਾ ਨਾ ਅਸੈਪਟ ਕੀਤਾ, ਹਾਲੇ ਵੀ ਲੰਬਿਤ ਪਿਆ ਇਹ ਮਾਮਲਾ ਇਹ ਉੱਥੇ ਹੀ 1998 ਦਾ।
ਲਟਕ ਗਿਆ ਮਾਮਲਾ, ਲਟਕ ਗਿਆ ਮਾਮਲਾ ਜੀ।
ਅੱਜ ਦੇਖ ਲਓ 2025 ਹੋ ਗਏ, 27 ਸਾਲ ਹੋ ਗਏ। ਤੇ ਇਸ ਕਰਕੇ ਮਨਜ਼ੂਰੀ ਨਾ ਮਿਲਣ ਕਰਕੇ ਇਹ ਜਿਹੜੀ ਨਹਿਰ ਹੈ ਫਿਰ ਦਸ਼ਮੇਸ਼ ਨਹਿਰ ਦੀ ਪਟਾਈ ਸ਼ੁਰੂ ਨਹੀਂ ਹੋ ਸਕੀ ਸੀ ਕੈਪਟਨ ਕਮਲਜੀਤ ਦੇ ਸਮੇਂ, ਉਹਨਾਂ ਨੇ ਬਹੁਤ ਜ਼ੋਰ ਲਾਇਆ। ਤੇ ਉਸ ਤੋਂ ਬਾਅਦ ਹੁਣ ਤੁਸੀਂ ਮੈਨੂੰ ਪੁੱਛੋਗੇ ਕਿ ਸੋਨੇ ਦੀ ਖਾਣ ਕਿਵੇਂ ਬਣੀ ਇਹ ਜਿਹੜੀ ਸਿੰਚਾਈ ਸਤਲੁਜ ਦਸ਼ਮੇਸ਼ ਨਹਿਰ ਹੈ।
ਜੀ।
ਜਿਹੜੀ ਦਸ਼ਮੇਸ਼ ਨਹਿਰ ਹੈ, ਜਿਹਨੇ ਮੈਂ ਪਿੰਡ ਚਿੱਲੇ ਦਾ ਵਸਨੀਕ ਹਾਂ, ਸਾਡੇ ਪਿੰਡ ਦੀ ਵੀ ਇਹਦੇ 'ਚ ਜ਼ਮੀਨ ਆਈ ਹੋਈ ਸੀ। ਜਿਹੜੀ ਪੁਰਾਣੀ ਦਸ਼ਮੇਸ਼ ਨਹਿਰ ਸੀ, 7 ਏਕੜ ਸਾਡੇ ਪਿੰਡ ਦੀ ਜ਼ਮੀਨ ਸੀ ਭੰਗੂ ਸਾਹਿਬ।
ਜੀ।
ਬਹੁਤ ਸਾਰੀ ਜਿਹੜੀ ਜ਼ਮੀਨ ਸੀ ਨਾ, ਕਿਉਂਕਿ ਹੁਣ ਸਾਡੇ ਆਲੇ ਦੁਆਲੇ ਵੀ ਸਾਰੇ ਪ੍ਰੋਜੈਕਟ ਰੀਅਲ ਅਸਟੇਟ ਬਣ ਗਏ, ਕੁਛ ਪ੍ਰਾਈਵੇਟ ਬਿਲਡਰਾਂ ਨੇ ਆਪੋ ਆਪਣੇ ਜਿਹੜੀਆਂ ਹੈਗੇ ਉਹ ਪ੍ਰੋਜੈਕਟ ਬਣਾ ਲਏ, ਕੋਈ ਗਮਾਡਾ ਨੇ ਬਣਾ ਲਏ। ਪ੍ਰਕਾਸ਼ ਸਿੰਘ ਬਾਦਲ ਜਦੋਂ ਦੂਜੀ ਵਾਰੀ ਸਰਕਾਰ ਰਿਪੀਟ ਕੀਤੀ ਨਾ ਜੀ 2012 ਚ, ਤਾਂ 2013 ਚ ਜਿਹੜੀ ਸਿੰਚਾਈ ਵਿਭਾਗ ਦੀ ਜ਼ਮੀਨ ਸੀ ਉਹ ਗਮਾਡਾ ਦੇ ਨਾਂ ਟਰਾਂਸਫਰ ਕਰਤੀ, ਕਿਉਂਕਿ ਗਮਾਡਾ ਦੇ ਮੰਤਰੀ ਵੀ ਪ੍ਰਕਾਸ਼ ਸਿੰਘ ਬਾਦਲ ਸੀ ਤੇ ਸਿੰਚਾਈ ਵਿਭਾਗ ਵੀ ਉਦੋਂ ਉਹਨਾਂ ਕੋਲ ਸੀ।
ਜੀ।
ਤੇ ਉਹਨਾਂ ਨੇ ਮੀਟਿੰਗ ਕਰਕੇ ਜਿਹੜੀ 126 ਏਕੜ ਜ਼ਮੀਨ ਸੀ, ਜਿਹਦੇ ਚ ਨਾਰਾਇਣਗੜ੍ਹ, ਝੁੰਗੀਆਂ, ਜੀਰਕਪੁਰ ਵਾਲੇ ਪਾਸੇ ਪੈ ਜਾਂਦਾ, ਕਿਸਨਪੁਰਾ, ਬਾਕਰਪੁਰ, ਮਟਰਾ, ਮਨੌਲੀ, ਪਾਪੜੀ, ਚਿੱਲਾ, ਮੌਲੀ ਵੈਦਵਾਨ, ਨਾਨੋ ਮਾਜਰਾ, ਮਾਣਕ ਮਾਜਰਾ, ਰਾਏਪੁਰ ਕਲਾਂ, ਭਾਗੋ ਮਾਜਰਾ, ਜੰਡਪੁਰ, ਇਹਨਾਂ ਪਿੰਡਾਂ ਦੀ ਇਹ ਜ਼ਮੀਨ ਉਹ ਸੀ ਜਿਹੜੀ ਗਮਾਡਾ ਅਕਵਾਇਰ ਕਰ ਚੁੱਕਿਆ ਸੀ। ਬਾਕੀ ਜ਼ਮੀਨਾਂ ਤੇ ਨਹਿਰ ਦੀ ਜ਼ਮੀਨ ਪਈ ਸੀ। ਤੇ ਭੰਗੂ ਸਾਹਿਬ, ਜਿਹੜੀ ਜ਼ਮੀਨ 24,000 ਤੋਂ ਲੈ ਕੇ 40,000 ਤੱਕ ਕਿਸਾਨਾਂ ਤੋਂ ਖਰੀਦੀ ਸੀ ਸਿੰਚਾਈ ਵਿਭਾਗ ਨੇ, ਉਹ ਜ਼ਮੀਨ ਗਮਾਡਾ ਨੂੰ 126 ਏਕੜ ਜ਼ਮੀਨ 1 ਕਰੋੜ 30 ਲੱਖ ਰੁਪਏ ਚ ਵੇਚੀ ਗਮਾਡਾ ਨੂੰ ਸਿੰਚਾਈ ਵਿਭਾਗ ਨੇ। 24,000 ਤੋਂ ਲੈ ਕੇ 40,000 ਤੱਕ ਕਿਸਾਨਾਂ ਤੋਂ ਖਰੀਦੀ ਗਈ ਦਸ਼ਮੇਸ਼ ਨਹਿਰ ਦੀ ਜ਼ਮੀਨ, ਤੇ 2013 ਚ ਇਹ ਜ਼ਮੀਨ ਫਿਰ ਗਮਾਡਾ ਨੂੰ ਵੇਚਤੀ ਸਿੰਚਾਈ ਵਿਭਾਗ ਨੇ ਦਸ਼ਮੇਸ਼ ਨਹਿਰ ਦੀ 1 ਕਰੋੜ 30 ਲੱਖ ਰੁਪਏ ਪ੍ਰਤੀ ਏਕੜ।
ਜੀ।
ਹੁਣ ਤੁਸੀਂ ਦੇਖ ਲਓ ਵੀ ਕਿੰਨਾ ਮੁਨਾਫਾ ਕਮਾਇਆ, ਕਿਵੇਂ ਸੋਨੇ ਦੀ ਖਾਣ ਬਣੀ ਜਿਹੜੀ ਦਸ਼ਮੇਸ਼ ਨਹਿਰ ਦੀ ਜ਼ਮੀਨ ਸੀ। ਉਹ ਜ਼ਮੀਨ ਜਿਹੜੀ 24,000 ਤੋਂ 40,000 ਪ੍ਰਤੀ ਏਕੜ ਤੱਕ ਖਰੀਦੀ ਹੋਵੇ ਤੇ ਉਹ ਗਮਾਡਾ ਨੇ 1 ਕਰੋੜ 30 ਲੱਖ ਦੇ ਹਿਸਾਬ ਨਾਲ ਗਮਾਡਾ ਨੂੰ ਵੇਚੀ ਸਿੰਚਾਈ ਵਿਭਾਗ ਨੇ। ਸੋ ਕਿੰਨਾ ਪੈਸਾ ਉਹ ਕਮਾ ਕੇ ਗਏ ਨੇ ਇਸ ਨਹਿਰ ਤੋਂ।
ਜੀ। ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜਾ ਹੁਣ ਦਸ਼ਮੇਸ਼ ਨਹਿਰ ਦਾ ਹੁਣ ਫੇਰ ਦੁਬਾਰਾ ਰੌਲਾ ਚੱਲਿਆ, ਪਹਿਲਾਂ ਹਾਲਾਂਕਿ ਜ਼ਮੀਨਾਂ ਪਹਿਲਾਂ 126 ਏਕੜ 620 ਏਕੜ ਜ਼ਮੀਨ ਚੋਂ ਹਾਲੇ ਵੀ ਜ਼ਮੀਨਾਂ ਬਾਕੀ ਪਈਆਂ ਨੇ।
126 ਏਕੜ ਦਾ ਗਮਾਡਾ ਨੂੰ ਟ੍ਰਾਂਸਫਰ ਹੋ ਗਈ ਸੀ। ਹਾਲੇ ਵੀ ਤੁਸੀਂ ਦੇਖ ਲਓ ਕਿ 500 ਏਕੜ ਦੇ ਕਰੀਬ ਜ਼ਮੀਨ ਹਾਲੇ ਵੀ ਗਮਾਡਾ ਕੋਲ ਪਈ ਹੈ, ਪਰ ਹੁਣ ਇਹਨਾਂ ਨੇ ਨਵੀਂ ਤਜਵੀਜ਼ ਬਣਾਈ ਹੈ, ਜਿਹੜੀ ਉਹ ਜ਼ਮੀਨ ਉਵੇਂ ਹੀ ਪਈ ਹੈ। ਉਹ ਤੋਂ ਵੀ ਸਿੰਚਾਈ ਵਿਭਾਗ ਕਰੋੜਾਂ ਰੁਪਏ, ਕਿਉਂਕਿ ਖਰੀਦੀ ਹੋਈ ਤਾਂ ਉਹੀ 24 ਤੋਂ 40 ਹਜ਼ਾਰ ਹੈ। ਤੇ ਅੱਜ ਜੇ
ਸਰਕਾਰ ਨੇ ਉਸ ਜੀ ਚਿੱਲਾ ਸਾਹਿਬ, ਸਰਕਾਰ ਉਸ ਜ਼ਮੀਨ ਦੇ ਉੱਪਰ ਨਹੀਂ ਕੋਈ ਵਰਕਿੰਗ ਕਰ ਰਹੀ ਸੀ ਸਰਕਾਰ
ਨਹੀਂ ਕਰ ਰਹੀ ਜੀ, ਉਹ ਉਵੇਂ ਹੀ ਪਈ ਹੈ ਜ਼ਮੀਨ। ਤੇ ਕਿਸਾਨਾਂ ਨੇ ਇਹ ਵੀ ਮੰਗ ਕੀਤੀ ਸੀ, ਜਦੋਂ ਟ੍ਰਾਂਸਫਰ ਕੀਤੀ ਸੀ ਬਹੁਤ ਵਿਰੋਧ ਕੀਤਾ ਸੀ ਕਿਸਾਨਾਂ ਨੇ। ਕਿਸਾਨਾਂ ਨੇ ਕਿਹਾ ਸੀ ਵੀ ਜਿਹੜੇ ਪ੍ਰੋਜੈਕਟ ਲਈ ਸਾਡੀ ਜ਼ਮੀਨ ਲਈ ਗਈ ਹੈ, ਜੇ ਤੁਸੀਂ ਉਸ ਤੇ ਉਹ ਪ੍ਰੋਜੈਕਟ ਨਹੀਂ ਲਾਉਂਦੇ ਤਾਂ ਸਾਡੀ ਜ਼ਮੀਨਾਂ ਸਾਨੂੰ ਵਾਪਸ ਕਰੋ।
ਜੀ, ਕਾਨੂੰਨ ਵੀ ਆਹੀ ਗੱਲ ਕਹਿੰਦਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਪਾਸ ਹੋਇਆ ਜੀ।
ਤੇ ਪਰ ਅਜਿਹਾ ਨਹੀਂ ਹੋਇਆ। ਹਾਈ ਕੋਰਟ 'ਚ ਵੀ ਗਏ ਤੇ ਹਾਈ ਕੋਰਟ 'ਚ ਨੇ ਇਸ ਮਾਮਲੇ ਨੂੰ SYL ਨਾਲ ਸਮਝਦਿਆਂ ਸਮਝਦਿਆਂ ਪੂਰੀ ਗੱਲ ਸੁਣੇ ਤੋਂ ਬਿਨਾਂ ਹੀ ਕਿਸਾਨਾਂ ਦੀ ਜਿਹੜੀ ਰਿਜੈਕਟ ਕਰਦੀ ਵੀ ਇਹ ਤਾਂ SYL ਨਾਲ ਜੁੜਿਆ ਹੋਇਆ ਮੈਟਰ ਹੈ, ਇਹਨੂੰ ਸੁਪਰੀਮ ਕੋਰਟ ਸੁਣ ਰਹੀ ਹੈ। ਹਾਲਾਂਕਿ ਕਿਸਾਨਾਂ ਦੀ ਇਹ ਮੰਗ ਬਿਲਕੁਲ ਜਾਇਜ਼ ਸੀ ਕਿ ਭਾਈ ਤੁਸੀਂ ਜਿਹੜੀ ਜ਼ਮੀਨ ਸਾਡੇ ਕੋਲੋਂ ਲਈ ਸੀ ਨਹਿਰ ਬਣਾਉਣ ਲਈ, ਨਹਿਰ ਉਹਦੇ ਤੇ ਬਣਾਈ ਨਹੀਂ ਤੁਸੀਂ, ਤੇ ਫਿਰ ਤੁਸੀਂ ਉਹੀ ਜ਼ਮੀਨ 24,000 ਨੂੰ ਤੁਸੀਂ ਏਕੜ ਲੈ ਲਿਆ ਸਾਡੇ ਕੋਲੋਂ ਤੇ 1 ਕਰੋੜ 30 ਲੱਖ ਨੂੰ ਤੁਸੀਂ ਗਮਾਡਾ ਨੂੰ ਵੇਚਤੀ, ਵੀ ਅਸੀਂ ਤਾਂ ਲੁੱਟੇ ਗਏ, ਘੱਟੋ ਘੱਟ ਸਾਨੂੰ ਕੁਛ ਤਾਂ ਦਿਓ ਹੋਰ।
ਜੀ
ਪਰ ਅਜਿਹਾ ਉਹਨਾਂ ਦੀ ਸੁਣਵਾਈ ਨਹੀਂ ਹੋਈ ਤੇ ਕਿਸਾਨ ਵਿਚਾਰੇ ਫਿਰ ਉਹ ਚੁੱਪ ਕਰਕੇ ਬੈਠ ਗਏ। ਤੇ ਇਸੇ ਦਸਮੇਸ਼ ਨਹਿਰ ਦਾ ਜਿਹੜਾ ਰੌਲਾ ਹੈ ਉਦੋਂ ਤੋਂ ਲਗਾਤਾਰ 90 ਤੋਂ ਲਗਾਤਾਰ ਚੱਲ ਰਿਹਾ ਹੈ। ਹਰ ਸਰਕਾਰ ਕੁਝ ਨਾ ਕੁਝ, ਕਿਉਂਕਿ ਵੋਟਾਂ ਦੀ ਰਾਜਨੀਤੀ ਵੀ ਚੱਲਦੀ ਹੈ ਭੰਗੂ ਸਾਹਿਬ। ਪਿਛਲੀ ਸਰਕਾਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਸੀ, ਉਹਨੇ ਵੀ ਇੱਕ ਕਮੇਟੀ ਬਣਾਈ ਸੀ, 6 ਮੈਂਬਰੀ ਕਮੇਟੀ ਭਿੰਡੂ ਸਾਹਿਬ, ਦਸਮੇਸ਼ ਨਹਿਰ ਲਈ, ਜਿਹੜੇ ਰਾਜਪੁਰੇ ਹਲਕੇ ਦੇ ਵਿਧਾਇਕ ਨੇ ਹਰਦਿਆਲ ਸਿੰਘ ਕੰਬੋਜ, ਉਹਦੇ ਚ ਸ਼ਾਮਲ ਸੀ, ਉਹਦੇ ਚ ਚੇਅਰਮੈਨ ਸੀ ਠੇਕੇਦਾਰ ਮਦਨ ਲਾਲ, ਕਿਉਂਕਿ ਘਨੌਰ ਜਿੰਨੇ ਵੀ ਹਲਕਿਆਂ 'ਚ ਨਹਿਰ ਲੰਘਣੀ ਸੀ ਸਾਰੇ ਮੈਂਬਰ ਸੀ, ਜਿਨ੍ਹਾਂ 'ਚ ਘਨੌਰ ਤੋਂ ਠੇਕੇਦਾਰ ਮਦਨ ਲਾਲ ਇਸ ਕਮੇਟੀ ਦੇ ਮੈਂਬਰ ਸੀ, ਡੇਰਾਬੱਸੀ ਤੋਂ ਨਰਿੰਦਰ ਕੁਮਾਰ ਸ਼ਰਮਾ ਉਦੋਂ ਵਿਧਾਇਕ ਸੀ, ਉਹ ਮੈਂਬਰ ਸੀ, ਖਰੜ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਕਮਰ, ਜਿਹੜੇ ਰਿਪੋਰਟਰ ਨੇ ਕਮਰ ਸੰਧੂ ਜੀ, ਉਹ ਵਿਧਾਇਕ ਸੀ, ਉਹ ਵੀ ਇਹਦੇ ਮੈਂਬਰ ਸੀ।
ਜੀ ਜੀ ਜੀ
ਬਸੀ ਪਠਾਣਾ ਤੋਂ ਵੀ ਇਸ ਨਹਿਰ ਨੇ ਲੰਘਣਾ ਸੀ, ਉੱਥੋਂ ਜਿਹੜੇ ਜੀਪੀ ਗੁਰਪ੍ਰੀਤ ਸਿੰਘ ਜੀਪੀ ਵੀ MLA ਸੀ, ਉਹ ਵੀ ਇਹਦੇ ਮੈਂਬਰ ਸੀ ਇਸ ਕਮੇਟੀ ਤੇ। ਤੇ ਫਤਿਹਗੜ੍ਹ ਸਾਹਿਬ ਤੋਂ ਕੁਲਜੀਤ ਸਿੰਘ ਨਾਗਰਾ ਵਿਧਾਇਕ ਸੀ। ਇਹ 6 ਵਿਧਾਇਕਾਂ ਦੀ ਇੱਕ ਕਮੇਟੀ ਬਣਾਈ ਸੀ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਚ, ਰਾਜਪੁਰੇ ਵਾਲੇ ਵਿਧਾਇਕ ਦੀ।
ਜੀ।
ਤੇ ਉਹਨਾਂ ਨੇ ਸਾਰਿਆਂ ਥਾਵਾਂ ਤੋਂ ਜਾ ਕੇ ਇਹਦੀ ਰਿਪੋਰਟ ਤਿਆਰ ਕੀਤੀ ਸੀ ਤੇ ਉਹਨਾਂ ਨੇ ਆਪਣੀ ਸਿਫਾਰਸ਼ ਵਿਧਾਨ ਸਭਾ 'ਚ ਕਮੇਟੀ ਬਣੀ ਸੀ, ਇਹ ਵਿਧਾਨ ਸਭਾ ਦੀ ਕਮੇਟੀ ਸੀ ਇਹ, ਤੇ ਉਹਨਾਂ ਨੇ ਆਪਣੀ ਰਿਪੋਰਟ ਵੀ ਦਿੱਤੀ ਸੀ ਵਿਧਾਨ ਸਭਾ 'ਚ ਹਰਦਿਆਲ ਸਿੰਘ ਕੰਬੋਜ ਨੇ, ਜਿਨ੍ਹਾਂ ਨੇ ਜਿੱਤੇ ਉਹਨੇ ਕਿਹਾ ਸੀ ਕਿ ਪਾਣੀ ਦੀ ਲੋੜ ਹੈਗੀ ਹੈ, ਪਰ ਇਹਨੂੰ ਜਿਹੜਾ ਲਿਆਉਣ ਦਾ ਢੰਗ ਹੈ, ਉਹਨਾਂ ਨੇ ਪਾਈਪਲਾਈਨ ਰਾਹੀਂ ਸਿਫਾਰਸ਼ ਕੀਤੀ ਸੀ ਜ਼ਿਆਦਾ ਵੀ ਬਹੁਤੀਆਂ ਥਾਵਾਂ ਤੇ ਇਹਨੂੰ ਹੁਣ ਪਾਈਪਲਾਈਨ ਰਾਹੀਂ ਲਿਆਇਆ ਜਾ ਸਕਦਾ ਇਸ ਪਾਣੀ ਨੂੰ, ਤੇ ਪਾਈਪਲਾਈਨਾਂ ਰਾਹੀਂ ਪਾਣੀ ਲਿਆਇਆ ਜਾਵੇ।
ਜੀ
ਪਰ ਹੁਣ ਜਿਹੜੀ ਹੈਗੀ ਹੈ ਨਵੇਂ ਸਿਰਿਓਂ ਇਹਦੀ ਫੇਰ ਜਿਹੜੀ ਬਹੁਤ ਵਿਉਂਤਬੰਦੀ ਕੀਤੀ ਜਾ ਰਹੀ ਹੈ ਤੇ ਬਹੁਤ ਰੌਲਾ ਵੀ ਬਹੁਤ ਹੈ, ਨਹਿਰ ਬਣਨੀ ਜਾਂ ਨਹੀਂ ਬਣਨੀ, ਕਿਉਂਕਿ ਸੈਂਟਰਲ ਵਾਟਰ ਕਮਿਸ਼ਨ ਬਹੁਤ ਵੱਡਾ ਅੜਿੱਕਾ ਹੈ ਇਸ ਮਾਮਲੇ 'ਚ।
ਬਹੁਤ ਸਾਰੇ ਕੁਐਸਚਨ ਨੇ ਜਿਹੜੇ ਸਾਨੂੰ ਸੁਣ ਰਹੇ ਨੇ ਸਰੋਤੇ, ਉਹਨਾਂ ਦੇ ਸਨਮੁਖ ਰੱਖਦਾ ਤੇ ਉਹ ਅੱਗੇ ਇੱਕ ਬਹੁਤ ਸਾਰੇ ਅੱਗੇ ਤੋਂ ਅੱਗੇ ਜਿਹੜੇ ਆਉਣੇ ਨੇ ਉਹਨਾਂ ਕੋਲੇ ਹੁਣ ਪਬਲਿਕ ਹੀਅਰਿੰਗ ਹੋ ਚੁੱਕੀ ਹੈ, ਹੋ ਸਕਦਾ ਦੁਬਾਰਾ ਵੀ ਹੋਵੇ, ਹਾਲੇ ਇੱਕ ਏਜੰਸੀ ਨੇ ਕੀਤੀ, ਹੋ ਸਕਦਾ ਸਰਕਾਰੀ ਨੁਮਾਇੰਦੇ ਕਰਨ। ਉਹ ਇਹ ਪੁੱਛ ਸਕਦੇ ਨੇ ਸਰਕਾਰ ਨੂੰ ਜਾਂ ਸਰਕਾਰੀ ਧਿਰਾਂ ਨੂੰ ਕਿ ਭਾਈ ਜਿਹੜੀ ਤੁਸੀਂ ਨਹਿਰ ਦੀ ਤਜਵੀਜ਼ ਬਣਾ ਰਹੇ ਹੋ, ਜਿਹੜਾ ਪ੍ਰੋਜੈਕਟ ਬਣਾ ਰਹੇ ਹੋ, ਕੀ ਸੈਂਟਰਲ ਵਾਟਰ ਕਮਿਸ਼ਨ ਨੇ ਇਹਨੂੰ ਮਨਜ਼ੂਰੀ ਦੇਤੀ?
ਜੀ।
ਜਿਹੜੀ 1998 ਚ ਕੈਪਟਨ ਕਮਲਜੀਤ ਸਿੰਘ ਵੱਲੋਂ ਭੇਜੀ ਪ੍ਰੋਜੈਕਟ ਦੀ ਮਨਜ਼ੂਰੀ ਹਾਲੇ ਤੱਕ ਨਹੀਂ ਮਿਲੀ, ਜਿਹੜੀ ਉਹਨਾਂ ਨੇ ਭੇਜੀ ਸੀ ਲੋਅਰ ਕਨਾਲ, ਲੋਅਰ ਬ੍ਰਾਂਚ ਕਨਾਲ ਤੇ ਅਪਰ ਬ੍ਰਾਂਚ ਕਨਾਲ ਨੂੰ ਮਿਲਾ ਕੇ ਨਵਾਂ ਨਾਂ ਦਸ਼ਮੇਸ਼ ਨਹਿਰ ਦੇ ਕੇ ਉਹਨਾਂ ਨੂੰ ਮਨਜ਼ੂਰੀ ਲੈਣ ਲਈ ਭੇਜਿਆ ਸੀ ਵੀ ਕਿ ਹੁਣ ਤੁਹਾਨੂੰ ਪੋਸੀਬਿਲਿਟੀ ਹੈਗੀ ਹੈ, ਕਿ ਤੁਹਾਡੀ ਕੇਂਦਰ ਸਰਕਾਰ ਨਾਲ ਇੰਨੀ ਸਾਂਝ ਹੈਗੀ ਹੈ ਹੁਣ ਕਿ ਤੁਹਾਨੂੰ ਮਨਜ਼ੂਰੀ ਮਿਲ ਜੂਗੀ? ਨੰਬਰ 1। ਨੰਬਰ 2 ਵੀ ਜਿਹੜੀਆਂ ਤੁਸੀਂ ਜ਼ਮੀਨਾਂ ਪਹਿਲਾਂ ਅਕਵਾਇਰ ਕੀਤੀਆਂ ਸੀ ਕਿਸਾਨਾਂ ਦੀਆਂ ਦਸ਼ਮੇਸ਼ ਨਹਿਰ ਲਈ, ਕੌਡੀਆਂ ਦੇ ਭਾਅ ਤੁਸੀਂ ਜ਼ਮੀਨਾਂ ਅਕਵਾਇਰ ਕੀਤੀਆਂ ਤੇ ਦੁਬਾਰਾ ਤੁਸੀਂ ਉਹਨਾਂ ਜ਼ਮੀਨਾਂ ਨੂੰ ਵੇਚ ਕੇ ਕਿੰਨਾ ਮੁਨਾਫਾ ਕਮਾ ਲਿਆ, ਤੇ ਕੀ ਕਿਸਾਨ ਕੀ ਫਿਰ ਅਜਿਹਾ ਵਰਤਾਰਾ ਹੋਏਗਾ ਕਿ ਤੁਸੀਂ ਡੀਸੀ ਰੇਟ ਤੇ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਐਕਵਾਇਰ ਕਰ ਲਓਗੇ, ਦੁਬਾਰਾ ਫਿਰ ਇੱਥੇ ਰੀਅਲ ਅਸਟੇਟ ਆਊਗਾ, ਤੁਸੀਂ ਕਹਿ ਦੋਗੇ ਨਹਿਰ ਲਈ ਮਨਜ਼ੂਰੀ ਨਹੀਂ ਮਿਲੀ ਇਸ ਕਰਕੇ ਬਣਾਈ ਨਹੀਂ ਜਾ ਸਕੀ, ਤੇ ਜ਼ਮੀਨਾਂ ਜਿਹੜੀਆਂ ਫਿਰ ਮੁੜ ਕੇ ਦੁਬਾਰਾ ਸਿੰਚਾਈ ਵਿਭਾਗ ਉਹਨਾਂ ਜ਼ਮੀਨਾਂ ਨੂੰ ਸੋਨੇ ਦੀ ਖਾਣ ਬਣਾ ਕੇ ਵੇਚੇਗਾ? ਦੂਜਾ ਸਵਾਲ। ਤੇ ਤੀਜਾ ਸਵਾਲ ਇਹ ਵੀ ਹੈ ਇੱਕ ਬਹੁਤ ਵੱਡਾ ਜਿਹੜਾ ਲੋਕ ਵੀ ਰੇਜ਼ ਕਰਦੇ ਨੇ ਭੰਗੂ ਸਾਹਿਬ, ਕਿ ਜਿਹੜੀ ਦੇਖੋ ਨਹਿਰਾਂ ਅਕਸਰ ਸਿੱਧੀਆਂ ਹੁੰਦੀਆਂ ਨੇ, ਆਪਾਂ ਦੇਖੋ ਜਿਹੜੀਆਂ ਨਹਿਰਾਂ ਜਾ ਰਹੀਆਂ ਨੇ ਉਹ ਸਿੱਧੀਆਂ ਹੁੰਦੀਆਂ ਨੇ, ਤੇ ਜਿਹੜੀ ਇਹ ਤਜਵੀਜ਼ ਨਵੀਂ ਬਣੀ ਹੈ ਨਾ ਜੀ ਹੁਣ ਦਸ਼ਮੇਸ਼ ਨਹਿਰ ਦੀ, ਇਹ ਇੱਕ ਥਾਂ ਤੋਂ ਕਿਤੇ ਬਹੁਤ ਹੋਰ ਪਾਸੇ ਆ, ਦੂਜੇ ਥਾਂ ਤੋਂ ਕਿਲੋਮੀਟਰ ਦਾ ਇਹਦੇ ਚ ਵਲ ਪਿਆ ਹੋਇਆ ਕਿ ਸਿੱਧੀ ਨਹੀਂ ਹੈਗੀ ਇਹ।
ਜੀ।
ਉਹ ਜਿਹੜੇ ਨਕਸ਼ੇ ਤਿਆਰ ਕੀਤੇ ਨੇ ਉਹ ਸੀਸਿਆਂ ਵਾਲੇ ਜਿਹੜੇ ਦਫ਼ਤਰ ਨੇ ਅਫਸਰਾਂ ਦੇ, ਉਹਨਾਂ 'ਚ ਬੈਠ ਕੇ ਕੀਤੇ ਨੇ, ਗਰਾਊਂਡ ਲੈਵਲ ਤੇ ਆ ਕੇ ਨਹੀਂ ਕੀਤੇ। ਸਿੱਧੀ ਕਿ ਸਿੱਧੀ ਨਹੀਂ ਹੈ, ਬਹੁਤ ਥਾਵਾਂ ਤੋਂ ਕੋਈ ਕਿੱਧਰ ਤੋਂ ਕਿਧਰੇ ਪਾਸੇ ਨੂੰ ਮੋੜਦੀ, ਕਿਧਰੇ ਤੋਂ ਕਿਧਰੇ, ਬਹੁਤ ਵਲ ਫੇਰ ਨੇ।
ਜੀ।
ਹਾਲਾਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਨਹਿਰਾਂ ਤਕਰੀਬਨ ਤਕਰੀਬਨ ਸਿੱਧੀਆਂ ਜਾਂਦੀਆਂ ਨੇ ਜਿਹੜੀਆਂ ਨਹਿਰਾਂ ਜਾਂਦੀਆਂ ਨੇ। ਤੇ ਇੱਕ ਬਹੁਤ ਵੱਡਾ ਇਹ ਵੀ ਹੈ ਕਿ ਜਿਹੜੀ ਜਦੋਂ ਤੱਕ ਮਨਜ਼ੂਰੀ ਨਹੀਂ ਮਿਲ ਰਹੀ ਫਿਰ ਉਦੋਂ ਤੱਕ ਇਹ ਇੰਨਾ ਵਾਵੇਲਾ ਕਿਉਂ? ਕਿ ਸਿਰਫ ਵੋਟਾਂ ਲਈ ਅਜਿਹਾ ਹੋ ਰਿਹਾ ਹੈ, ਜਾਂ ਜੇ ਸਰਕਾਰ ਗੰਭੀਰ ਹੈ ਫਿਰ ਲੋਕਾਂ ਨੂੰ ਦੱਸੇ ਕਿ ਭਾਈ ਸਾਨੂੰ ਇਸ ਪ੍ਰੋਜੈਕਟ ਲਈ ਮਨਜ਼ੂਰੀ ਮਿਲ ਚੁੱਕੀ ਹੈ, ਇਸ ਤਹਿਤ ਜਿਹੜੀ ਅਸੀਂ ਇਹ ਨਹਿਰ ਬਣਾ ਰਹੇ ਹਾਂ ਜਿਹੜੀ ਮਨਜ਼ੂਰੀ ਮਿਲ ਚੁੱਕੀ, ਤੇ ਜੇ ਨਹੀਂ ਮਿਲੀ ਤਾਂ ਫਿਰ ਇਹ ਹੁਣ ਲੋਕ ਜਿਸ ਢੰਗ ਨਾਲ ਲੋਕਾਂ ਨੇ ਹਊਆ ਬਣਾ ਲਿਆ ਇਹ ਵਿਰੋਧ 'ਚ, ਬਹੁਤ ਵੱਡੇ ਪੱਧਰ ਤੇ ਇਕੱਠ ਹੁੰਦੇ ਨੇ, ਕੋਈ ਕਹਿੰਦਾ ਜੀ ਮੋਰਚੇ ਲਾ ਲਾਂਗੇ ਨਹਿਰ ਨਾ ਬਣਨ ਤੋਂ। ਪੰਜਾਬੀ ਤਾਂ ਨਹਿਰਾਂ ਲਾਉਣ ਲਈ ਮੋਰਚੇ ਲਾਉਂਦੇ ਰਹੇ ਨੇ ਭੰਗੂ ਸਾਹਿਬ ਤੇ ਹੁਣ ਇਹ ਲੋਕ ਕਹਿ ਰਹੇ ਨੇ ਨਹਿਰ ਰੋਕਣ ਲਈ ਮੋਰਚੇ ਲਾਵਾਂਗੇ ਇੱਥੇ ਜੀ, ਇਹ ਤਾਂ ਇਹ ਹੋ ਜਾਏਗਾ ਜੀ, ਉਹ ਹੋ ਜਾਏਗਾ।
ਜੀ।
ਫਿਰ ਉਹਨਾਂ ਨੂੰ ਚੰਗੇ ਢੰਗ ਨਾਲ ਫਿਰ ਕੋਈ ਆ ਕੇ ਸਮਝਾਉਂਦਾ ਕਿਉਂ ਨਹੀਂ ਕਿ ਭਾਈ ਇਹ ਨਹਿਰ ਸਾਡੇ ਲਈ ਫਾਇਦਾ ਕਿੰਨਾ ਹੈ? ਦੇਖੋ ਠੀਕ ਹੈ ਕਿ ਬਹੁਤ ਜਲਦੀ ਇਹ ਸਾਰਾ ਖੇਤਰ ਜਿਹੜਾ ਰੀਅਲ ਐਸਟੇਟ ਦੇ ਕਬਜ਼ੇ 'ਚ ਆ ਜਾਊਗਾ, ਨਹੀਂ ਰਹੂਗਾ, ਬਚੂਗੀ ਖੇਤੀ ਲਈ ਜ਼ਮੀਨ, ਪਰ ਘੱਟੋ ਘੱਟ ਪੀਣ ਵਾਲੇ ਪਾਣੀ ਤਾਂ ਅਗਲੀ ਜਨਰੇਸ਼ਨ ਲਈ ਸਾਡੀ ਲੋੜ ਹੈ ਨਾ ਜੀ। ਪਾਣੀ ਤੋਂ ਬਿਨਾਂ ਤਾਂ ਆਪਾਂ ਨਹੀਂ ਬਚ ਸਕਦੇ। ਹੁਣ ਚੰਡੀਗੜ੍ਹ ਤੇ ਮੋਹਾਲੀ ਨੂੰ ਜੇ ਨਹਿਰੀ ਪਾਣੀ ਨਾ ਆਵੇ ਇੱਕ ਦਿਨ ਵੀ, ਭੰਗੂ ਸਾਹਿਬ, ਤਾਂ ਹਾਹਾਕਾਰ ਮਚ ਜਾਂਦੀ ਹੈ। ਦੋਵੇਂ ਵੱਡੇ ਸ਼ਹਿਰ ਨੇ ਤੇ ਦੋਵਾਂ ਨੂੰ ਪਾਣੀ, ਨਹਿਰੀ ਪਾਣੀ ਪੂਰਾ ਕਰ ਰਿਹਾ ਦੋਵਾਂ ਨੂੰ। ਸੋ ਇਹਨਾਂ ਪਿੰਡਾਂ ਲਈ ਵੀ ਬਹੁਤ ਜ਼ਿਆਦਾ ਲੋੜ ਹੈ। ਹਾਲਾਂਕਿ ਹਰਦਿਆਲ ਸਿੰਘ ਕੰਬੋਜ ਨੇ ਇੱਕ ਪ੍ਰੋਜੈਕਟ ਪਿਛਲੀ ਸਰਕਾਰ ਵੇਲੇ ਤਿਆਰ ਕਰਾ ਕੇ ਪਿੰਡਾਂ 'ਚ ਰਾਜਪੁਰਾ ਵਾਲੀ ਨਹਿਰ ਤੋਂ ਪਾਣੀ ਸਾਫ਼ ਕਰਕੇ ਭੇਜਿਆ ਵੀ ਜਾ ਰਿਹਾ ਪਿੰਡਾਂ 'ਚ। ਲਗਭਗ ਉਹ ਪ੍ਰੋਜੈਕਟ ਚਾਲੂ ਹੋਣ ਕਿਨਾਰੇ ਹੈ ਜਾਂ ਹੋ ਗਿਆ ਹੋਵੇਗਾ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ, ਪਰ ਉਹ ਬਹੁਤ ਵੱਡਾ ਪ੍ਰੋਜੈਕਟ ਸੀ ਜਿਹੜਾ ਰਾਜਪੁਰੇ ਦੀ ਨਹਿਰ 'ਚੋਂ ਪਾਣੀ ਲੈ ਕੇ, ਉਹਦੇ ਨਾਲ ਇਹ ਹੈ ਵੀ ਧਰਤੀ ਥੱਲੇ ਵਾਲਾ ਪਾਣੀ ਬਚੇਗਾ। ਜੇ ਸਰਕਾਰ ਬਿਲਕੁਲ ਪਾਕ ਤੇ ਸਾਫ਼ ਹੈ ਦਸ਼ਮੇਸ਼ ਨਹਿਰ ਬਣਾਉਣ ਲਈ, ਉਹਨਾਂ ਦੀ ਨੀਅਤ ਸਾਫ਼ ਹੈ, ਤਾਂ ਘੱਟੋ ਘੱਟ ਲੋਕਾਂ ਨੂੰ ਆ ਕੇ ਵਿਸ਼ਵਾਸ ਜ਼ਰੂਰ ਦਿਵਾਵੇ ਉਹ ਗਰਾਊਂਡ ਲੈਵਲ ਤੇ ਆ ਕੇ ਕਿ ਅਸੀਂ ਮਨਜ਼ੂਰੀ ਲੈ ਲਈ ਜਾਂ ਸਾਡਾ ਕੇਸ ਭੇਜਿਆ ਹੋਇਆ ਹੈ ਮਨਜ਼ੂਰੀ ਲੈਣ ਲਈ, ਇਹ ਸਾਡਾ ਬਣ ਚੁੱਕਿਆ ਹੈ ਸਾਰਾ ਕੁਛ, ਕੋਈ ਸਾਨੂੰ ਭਰੋਸਾ ਮਿਲਿਆ ਹੈ। ਜੇ ਤਾਂ ਅਜਿਹਾ ਹੈਗਾ ਫਿਰ ਤਾਂ ਠੀਕ ਹੈ, ਜੇ ਨਹੀਂ ਹੈਗਾ ਸਿਰਫ ਫਿਰ ਜਿਵੇਂ ਪਿਛਲੀਆਂ ਸਰਕਾਰਾਂ ਵੇਲੇ। ਹਾਲਾਂਕਿ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕੈਪਟਨ ਕਮਲਜੀਤ ਜਿਹੜੇ ਸਾਬਕਾ ਵਿੱਤ ਮੰਤਰੀ ਸੀ ਸਵਰਗਵਾਸੀ, ਉਹ ਦਿਲੀ ਤੌਰ ਤੇ ਚਾਹੁੰਦੇ ਸੀ, ਉਹਨਾਂ ਦਾ ਬਹੁਤ ਡ੍ਰੀਮ ਪ੍ਰੋਜੈਕਟ ਸੀ ਭੰਗੂ ਸਾਹਿਬ ਇਹ ਦਸ਼ਮੇਸ਼ ਨਹਿਰ, ਕਿਉਂਕਿ ਜਿਹੜਾ ਉਹਨਾਂ ਦਾ ਹਲਕਾ ਸੀ ਸਾਰਾ ਡੇਰਾਬੱਸੀ ਵਾਲਾ, ਪਾਣੀ ਦੀ ਬਹੁਤ ਮਾਰ ਘਾਟ ਸੀ ਉੱਥੇ ਉਸ ਇਲਾਕੇ 'ਚ, ਤੇ ਉਹ ਚਾਹੁੰਦੇ ਸੀ ਕਿ ਪਾਣੀ ਦਿੱਤਾ ਜਾਵੇ ਇਹਨਾਂ ਖੇਤਰਾਂ ਨੂੰ।
ਜੀ।
ਤੇ ਨਿੱਜੀ ਤੌਰ ਤੇ ਵੀ ਸੈਂਟਰਲ ਵਾਟਰ ਕਮਿਸ਼ਨ ਕੋਲ, ਕਿਉਂਕਿ ਮੇਰੇ ਕੋਲ ਬਨੂੜ ਮੈਂ ਕਵਰ ਕਰਦਾ, ਮੈਂ ਲਗਾਤਾਰ ਉਹਨਾਂ ਨਾਲ ਇਨ ਟੱਚ ਰਹਿੰਦਾ ਸੀ ਇਸ ਮਾਮਲੇ 'ਚ, ਬਹੁਤ ਰਿਪੋਰਟਾਂ ਕੀਤੀਆਂ ਮੈਂ ਉਦੋਂ ਵੀ, ਤੇ ਉਹਨਾਂ ਦੇ ਦਿਲੀ ਰੀਝ ਸੀ। ਤੇ ਕਿੰਨੀ ਵਾਰ ਉਹ ਨਿੱਜੀ ਤੌਰ ਤੇ ਵੀ ਸੈਂਟਰਲ ਵਾਟਰ ਕਮਿਸ਼ਨ ਦੇ ਜਿਹੜੇ ਅਧਿਕਾਰੀ ਨੇ ਦਿੱਲੀ, ਉਹਨਾਂ ਨੂੰ ਜਾ ਕੇ ਮਿਲ ਕੇ ਆਏ ਸੀ, ਪਰ ਉਹਨਾਂ ਨੇ ਕੋਈ ਬਾਂਹ ਨਹੀਂ ਫੜਾਈ ਸੀ। ਤੇ ਹੁਣ ਤਾਂ ਕਿਉਂਕਿ ਹਾਲਾਤ ਹੋਰ ਤਰ੍ਹਾਂ ਦੇ ਨੇ ਕੇਂਦਰ ਨਾਲ ਪੰਜਾਬ ਦੇ, ਆਪਾਂ ਦੇਖ ਰਹੇ ਹਾਂ ਪੰਜਾਬ ਦੇ ਕੀ ਕੀ ਕਿਸਾਨਾਂ ਨਾਲ ਵੀ, ਜੋ ਜਿਹੜੇ ਕਿਸਾਨ ਵੀ ਦੋਸ਼ ਲਾਉਂਦੇ ਨੇ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕਰਦਾ ਹੈ ਸੈਂਟਰ ਦੀ ਭਾਜਪਾ ਸਰਕਾਰ। ਸੋ ਅਜਿਹੀ ਸਥਿਤੀ 'ਚ ਕੀ ਹੁਣ ਇਹ ਜਿਹੜੀ ਦਸ਼ਮੇਸ਼ ਨਹਿਰ ਦੀ ਮਨਜ਼ੂਰੀ ਮਿਲ ਜਾਵੇਗੀ ਕੇਂਦਰ ਤੋਂ? ਬਹੁਤ ਵੱਡਾ ਸਵਾਲ ਹੈ। ਜਦੋਂ ਪਹਿਲੀਆਂ ਸਰਕਾਰਾਂ ਵੇਲੇ ਨਹੀਂ ਮਿਲ ਸਕੀ ਤੇ ਫਿਰ ਕਿਵੇਂ ਹੁਣ ਪੋਸੀਬਲ ਹੋਏਗਾ ਸਾਰਾ ਕੁਝ? ਹਾਲਾਂਕਿ ਜਿਹੜੇ ਕ੍ਰਿਸ਼ਨ ਕੁਮਾਰ ਨੇ ਵਿਭਾਗ ਦੇ ਸਕੱਤਰ ਨੇ ਜਿਹੜੇ ਸਿੰਚਾਈ ਵਿਭਾਗ ਦੇ, ਉਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਉਹ ਜਿਹੜੇ ਪ੍ਰੋਜੈਕਟ ਨੂੰ ਫੜ ਲੈਣੇ। ਇਹਦੇ 'ਚ ਮੈਂ ਬਿਲਕੁਲ ਪੁਸ਼ਟੀ ਕਰਦਾ ਭੰਗੂ ਸਾਹਿਬ ਕਿ ਜਿਹੜਾ ਬਹੁਤ ਸਾਰੇ ਸੂਏ, ਬਹੁਤ ਸਾਰੇ ਨਾਲੇ ਪਿਛਲੇ 2-3 ਸਾਲਾਂ 'ਚ ਬਹੁਤ ਨਵੇਂ ਬਣਾਏ ਗਏ ਨੇ, ਬਹੁਤ ਕੋਸ਼ਿਸ਼ ਤਾਂ ਹੈਗੀ ਹੈ ਪਾਣੀ ਅੱਗੇ ਤੱਕ ਪਹੁੰਚਾਉਣ ਦੀ, ਪਰ ਇਹ ਜਿਹੜਾ ਦਸ਼ਮੇਸ਼ ਨਹਿਰ ਵਾਲਾ ਪ੍ਰੋਜੈਕਟ ਹੈ ਬਹੁਤ ਹੋਰ ਤਰ੍ਹਾਂ ਦਾ ਮਾਮਲਾ ਹੈ। ਇਹਨੂੰ ਸਰਕਾਰ ਕਿਵੇਂ ਮਨਜ਼ੂਰ ਕਰਾਏਗੀ ਸੈਂਟਰ ਤੋਂ, ਇਹ ਬਹੁਤ ਵੱਡਾ ਸਵਾਲ ਹੈ। ਤੇ ਜੇ ਇਹ ਨਹਿਰ ਨਿਕਲਦੀ ਹੈ, ਦੇਖੋ ਭਾਵੇਂ ਕਿਸਾਨ ਵਿਰੋਧ ਕਰ ਰਹੇ ਨੇ, ਉਹਨਾਂ ਦਾ ਆਪਣਾ ਆਪਣਾ ਤਰਕ ਹੈ। ਮੇਨ ਤਾਂ ਜਿਹੜਾ ਮੈਂ ਗੱਲ ਸਮਝੀ ਹੈ ਬਤੌਰ ਪੱਤਰਕਾਰ, ਉਹਨਾਂ ਦਾ ਸਭ ਤੋਂ ਵੱਡਾ ਇਹੀ ਗੱਲ ਹੈ ਕਿ ਸਾਡੀਆਂ ਜ਼ਮੀਨਾਂ ਦੇ ਰੇਟ ਨਾ ਘੱਟ ਜਾਣ।
ਤੇ ਫਿਰ ਉਹ ਲੋਕਾਂ ਨੂੰ ਆ ਕੇ ਜੇ ਸਰਕਾਰ ਭਰੋਸਾ ਦੇ ਦੇਵੇ ਵੀ ਭਾਈ ਤੁਹਾਨੂੰ ਮਾਰਕੀਟ ਦੇ ਰੇਟ ਦੇਵਾਂਗੇ, ਅਸੀਂ ਡੀਸੀ ਰੇਟ ਨਹੀਂ ਦੇਵਾਂਗੇ ਤੁਹਾਨੂੰ, ਤੁਹਾਡੀ ਜ਼ਮੀਨ ਜੇ ਐਕਵਾਇਰ ਕਰਾਂਗੇ ਤਾਂ ਮਾਰਕੀਟ ਦੇ ਰੇਟ ਦੇਵਾਂਗੇ, ਤਾਂ ਹੋ ਸਕਦਾ ਹੈ ਕਿਸਾਨ ਸਹਿਮਤ ਹੋ ਜਾਣ, ਕਿਉਂਕਿ ਕਿਸਾਨਾਂ ਨੇ ਆਪਣੀ ਜ਼ਮੀਨ ਤਾਂ ਆਫਟਰ ਆਲ ਜੇ ਦਸ਼ਮੇਸ਼ ਨਹਿਰ ਨੇ ਇੱਕ ਨਾਲ ਐਕਵਾਇਰ ਨਾ ਹੋਈ ਤਾਂ ਕੋਈ ਹੋਰ ਪ੍ਰੋਜੈਕਟ ਆ ਕੇ ਲੈ ਲਵੇਗਾ।
ਜੀ,
ਹੁਣ ਤਾਂ ਸਾਰਾ ਪੰਜਾਬ ਵਿਕਾਊ ਹੈ, ਤੁਸੀਂ ਜਿਹੜੇ ਮਰਜ਼ੀ ਪਿੰਡ 'ਚ ਜਾ ਕੇ ਖੜ੍ਹ ਜਾਓ ਕਿ ਜ਼ਮੀਨ ਵੇਚਣੀ ਹੈ। ਕਿਸੇ ਵੇਲੇ ਹੁੰਦਾ ਸੀ ਕਿ ਜ਼ਮੀਨ ਨੂੰ ਜੱਟ ਦੀ ਮਾਂ ਸਮਝਿਆ ਜਾਂਦਾ ਸੀ ਤੇ ਕਿਹਾ ਕਰਦੇ ਸੀ ਕਿ ਨਹੀਂ ਮਾਂ ਇਹਨੂੰ ਵੇਚਣਾ ਨਹੀਂ ਚਾਹੀਦਾ, ਪਰ ਹੁਣ ਸਥਿਤੀ ਹੋਰ ਤਰ੍ਹਾਂ ਦੀ ਹੈ।
ਸਹੀ ਗੱਲ ਹੈ
ਹੁਣ ਅੱਗੇ ਡਰਦੇ ਸੀ ਭੰਗੂ ਸਾਹਿਬ ਕਿਸੇ ਵੇਲੇ ਕਿਸੇ ਨੂੰ ਆਪਾਂ ਪੁੱਛਣ ਤੋਂ ਕਿ ਭਾਈ ਤੂੰ ਜ਼ਮੀਨ ਵੇਚ ਰਿਹਾ, ਡਰ ਲੱਗਦਾ ਸੀ ਵੀ ਅਗਲਾ ਕਿਤੇ ਗੁੱਸੇ ਨਾ ਹੋ ਜਾਵੇ, ਤੇ ਹੁਣ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਜ਼ਮੀਨ ਵੇਚਣੀ ਹੈ ਤੇ ਕੋਈ ਨਾ ਨਹੀਂ ਹੈ ਅੱਗਿਓਂ।
ਜੀ।
ਠੀਕ ਹੈ, ਰੇਟ ਲਈ ਹੋ ਸਕਦਾ ਕਿ ਮੈਂ ਇੰਨੇ ਪੈਸੇ ਨਹੀਂ ਇੰਨੇ ਪੈਸੇ ਲੈਣੇ ਨੇ, ਪਰ ਨਾ ਕੋਈ ਨਹੀਂ, ਸਾਰਾ ਪੰਜਾਬ ਹੀ ਲਗਭਗ ਵਿਕਾਊ ਹੋਇਆ ਬੈਠਾ ਹੈ। ਇਸ ਕਰਕੇ ਸਰਕਾਰੀ ਧਿਰ ਨੂੰ ਚਾਹੀਦਾ ਕਿ ਜੇ ਬਹੁਤ ਸੰਜੀਦਗੀ ਨਾਲ ਉਹ ਨਹਿਰ ਕੱਢਣ ਲਈ ਸੰਜੀਦਾ ਹੈ ਤੇ ਜੇ ਉਹਨਾਂ ਕੋਲੇ ਕੋਈ ਜਿਹੜੇ ਹੈਗੇ ਨੇ ਫੀਡਬੈਕ ਕਿ ਹਾਂ ਸਾਨੂੰ ਮਨਜ਼ੂਰੀ ਮਿਲ ਜੇਗੀ ਇਸ ਨਹਿਰ ਦੀ, ਇਸ ਪ੍ਰੋਜੈਕਟ ਦੀ, ਕਿਉਂਕਿ ਪਹਿਲਾਂ ਦਾ ਪ੍ਰੋਜੈਕਟ ਬਣਾ ਕੇ ਭੇਜਣਾ ਪਊਗਾ ਨਾ ਜੀ ਦਿੱਲੀ ਨੂੰ, ਸੈਂਟਰਲ ਵਾਟਰ ਕਮਿਸ਼ਨ ਨੂੰ, ਸਾਰਾ ਨਵੇਂ ਸਿਰੋਂ ਤਜਵੀਜ਼ ਬਣਾਈ ਹੈ ਸਾਰੀ ਸਰਕਾਰ ਨੇ, ਤੇ ਫਿਰ ਉਸ ਤੋਂ ਬਾਅਦ ਸੈਂਟਰਲ ਵਾਟਰ ਕਮਿਸ਼ਨ ਮਨਜ਼ੂਰੀ ਦਊਗਾ ਜਾਂ ਨਹੀਂ ਦਊਗਾ, ਇਹ ਬਹੁਤ ਵੱਡਾ ਸਵਾਲ ਹੈ ਤੇ ਜਿਹੜਾ ਇਹਦਾ ਨਹਿਰ ਨਾਲ ਜੁੜਿਆ ਹੋਇਆ। ਪਰ ਇੱਕ ਗੱਲ ਜ਼ਰੂਰ ਹੈ ਕਿ ਸਿੰਚਾਈ ਵਿਭਾਗ ਨੇ ਲਈ ਸੋਨੇ ਦੀ ਖਾਣ ਜ਼ਰੂਰ ਬਣੀ ਹੋਈ ਹੈ ਦਸ਼ਮੇਸ਼ ਨਹਿਰ, ਤੇ ਪਹਿਲਾਂ ਕਿੰਨੇ ਸੌ ਕਰੋੜ ਰੁਪਈਆ ਜਿਹੜੀ 1 ਕਰੋੜ 30 ਲੱਖ ਨੂੰ ਵੇਚੀ ਸੀ, ਹੁਣ 126 ਕਿੱਲੇ, ਹੁਣ ਤੁਸੀਂ ਦੇਖ ਲਓ ਕਿ 126 ਕਰੋੜ ਤਾਂ ਸਿੱਧਾ ਸਿੱਧਾ ਹੀ ਹੋ ਗਿਆ। ਤਾਂ 150 ਕਰੋੜ ਰੁਪਏ ਦੇ, 150 ਕਰੋੜ ਰੁਪਏ ਦੇ ਕਰੀਬ ਸਰਕਾਰ ਇਸ ਤੋਂ ਕਮਾ ਚੁੱਕੀ ਹੈ, ਤੇ ਜਿਹਦਾ ਸਾਰਾ ਲਗਭਗ ਮੁਨਾਫਾ ਹੀ ਮੁਨਾਫਾ ਸੀ ਸਰਕਾਰ ਦਾ, ਖਰਚਾ ਬਹੁਤ ਸੀਮਤ ਜਿਹਾ ਪੈਸਾ ਖਰਚਿਆ ਸੀ ਤੇ 150 ਕਰੋੜ ਰੁਪਏ ਦੀ ਕਮਾਈ ਜ਼ਰੂਰ ਸਿੰਚਾਈ ਵਿਭਾਗ ਕਰਕੇ ਹੁਣ ਉਹਦੇ ਲਈ ਇਹ ਸੋਨੇ ਦੀ ਖਾਣ ਜ਼ਰੂਰ ਬਣੀ ਹੋਈ ਹੈ। ਤੇ ਬਾਕੀ ਹੁਣ ਸਰਕਾਰ ਨਹਿਰ ਦਾ ਰੌਲਾ ਜ਼ਰੂਰ ਬਹੁਤ ਚੱਲ ਰਿਹਾ ਹੈ ਤੇ ਨਹਿਰ ਦੀ ਮਨਜ਼ੂਰੀ ਕਿਵੇਂ ਲੈ ਕੇ ਆਏਗੀ ਇਹ ਅਗਲੇ ਸਮੇਂ 'ਚ ਦੇਖਿਆ ਜਾਊਗਾ ਭੰਗੂ ਸਾਹਿਬ।
ਜੀ ਬਿਲਕੁਲ। ਸੋ ਚਿੱਲਾ ਸਾਹਿਬ, ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਹਿਰ ਬਾਰੇ ਸਾਰੀ ਜਾਣਕਾਰੀ ਦਿੱਤੀ, ਹਿਸਟੋਰੀਕਲ ਜਿਹੜੇ ਫੈਕਟ ਨੇ ਉਹ ਵੀ ਰੱਖੇ, ਅੱਜ ਦੀ ਜਿਹੜੀ ਕਰੰਟ ਸਿਚੁਏਸ਼ਨ ਹੈ ਉਸ ਬਾਰੇ ਵੀ ਚਾਨਣਾ ਪਾਇਆ। ਸੋ ਚਿੱਲਾ ਸਾਹਿਬ, ਤੁਸੀਂ ਦਰਸ਼ਕਾਂ ਦੇ ਰੂਬਰੂ ਸਾਰੇ ਵਿਚਾਰ ਕੀਤੇ ਹਾਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, thank you.
ਬਹੁਤ ਬਹੁਤ ਧੰਨਵਾਦ ਭੰਗੂ ਸਾਹਿਬ।
ਜੀ ਦੋਸਤੋ, ਮੇਰੇ ਨਾਲ ਸੀਨੀਅਰ ਜਰਨਲਿਸਟ ਪੰਜਾਬੀ ਟ੍ਰਿਬਿਊਨ ਤੋਂ ਕਰਮਜੀਤ ਸਿੰਘ ਚਿੱਲਾ ਸਾਹਿਬ ਜੁੜੇ ਹੋਏ ਸੀ। ਦਸ਼ਮੇਸ਼ ਨਹਿਰ ਦਾ ਇਹ ਕੀ ਮਾਮਲਾ, ਉਹ ਸਾਰਾ ਮਾਮਲਾ ਚਿੱਲਾ ਸਾਹਿਬ ਨੇ ਤੁਹਾਨੂੰ ਐਕਸਪਲੋਰ ਕੀਤਾ। ਤੁਹਾਡੇ ਜੋ ਵੀ ਸਵਾਲ ਹੋਣਗੇ ਉਹ ਸਵਾਲ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਭੇਜ ਸਕਦੇ ਹੋ, ਤੁਸੀਂ ਕੀ ਸੋਚਦੇ ਹੋ। ਸੋ ਅਗਲਾ ਪ੍ਰੋਗਰਾਮ ਵੀ ਅਸੀਂ ਚਿੱਲਾ ਸਾਹਿਬ ਨਾਲ ਕਿਸੇ ਅਹਿਮ ਇਸ਼ੂ 'ਤੇ ਲੈ ਕੇ ਆਵਾਂਗੇ। ਤੁਸੀਂ ਨਾਲ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sath Television 'ਤੇ। Thank you.